ਖੁੱਲ੍ਹ ਗਏ ਨੇ ਤੇ ਬੱਚਿਆਂ 'ਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਤੇ ਜੇਕਰ ਗੱਲ ਸਕੂਲ ਪ੍ਰਬੰਧਨ ਦੀ ਕਰੀਏ ਤਾਂ ਸਕੂਲ ਪ੍ਰਬੰਧਨ ਵੱਲੋਂ ਵੀ ਅੱਜ ਦੇ ਦਿਨ ਨੂੰ ਕਿਸੇ ਉਤਸ਼ਾਹ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ, ਜਿਸ ਦੇ ਚਲਦਿਆਂ ਕਿ ਸਰਕਾਰੀ ਸਕੂਲਾਂ ਵਿਖੇ ਸਵੇਰੇ ਬੱਚਿਆਂ ਦਾ ਸਵਾਗਤ ਕੀਤਾ ਗਿਆ ਤੇ ਉਸ ਤੋਂ ਬਾਅਦ ਬੱਚਿਆਂ ਦੇ ਵਿੱਚ ਵੱਖੋ ਵੱਖ ਐਕਟੀਵਿਟੀਜ਼ ਜਿਹੜੀਆਂ ਨੇ ਉਹ ਕਰਵਾਈ ਗਈਆਂ ਨੇ, ਤਾਂ ਜੋ ਬੱਚੇ ਆਪਣੇ ਆਪ ਨੂੰ ਹੌਲਾ ਮਹਿਸੂਸ ਕਰ ਸਕਣ ਅਤੇ ਪੜ੍ਹਾਈ ਵੱਲ ਵੱਧ ਤੋਂ ਵੱਧ ਧਿਆਨ ਦੇ ਸਕਣ। ਤੇ ਉੱਥੇ ਹੀ ਜੇਕਰ ਅਸੀਂ ਗੱਲ ਕਰੀਏ ਬੱਚਿਆਂ ਦੇ ਵਿੱਚ ਐਕਟੀਵਿਟੀ ਜਿਹੜੀ ਕਰਵਾਈ ਗਈ ਹੈ, ਉੱਥੇ ਹੀ ਅੱਜ ਪਹਿਲੇ ਦਿਨ ਮਿਡ ਡੇ ਮੀਲ ਵੰਡਿਆ ਗਿਆ ਤੇ ਇਸ ਦੇ ਨਾਲ ਹੀ ਸਕੂਲ ਦੇ ਛੁੱਟੀਆਂ ਤੋਂ ਬਾਅਦ ਬੱਚਿਆਂ ਦੇ ਵਿੱਚ ਜਿਹੜਾ ਹੈ ਸਕੂਲ ਪਹੁੰਚਣ ਤੇ ਸਕੂਲ ਪ੍ਰਬੰਧਨ ਵੱਲੋਂ ਬੱਚਿਆਂ ਨੂੰ ਬ੍ਰੈਡ ਪਕੌੜੇ ਜਿਹੜੇ ਨੇ ਤੇ ਹੋਰ ਸਮਾਨ ਦਿੱਤਾ ਗਿਆ। ਤੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਕੂਲ ਪ੍ਰਬੰਧਨ ਦੀ ਪ੍ਰਿੰਸੀਪਲ ਨੇ ਦੱਸਿਆ ਹੈ ਕਿ ਅੱਜ ਇੱਕ ਮਹੀਨੇ ਬਾਅਦ ਸਕੂਲ ਖੋਲ੍ਹਿਆ ਗਿਆ ਹੈ, ਤਾਂ ਸਾਨੂੰ ਵਿਭਾਗ ਵੱਲੋਂ ਖਾਸ ਹਦਾਇਤਾਂ ਦਿੱਤੀਆਂ ਗਈਆਂ ਸੀ ਕਿ ਇਸ ਦਿਨ ਨੂੰ ਖਾਸ ਬਣਾਇਆ ਜਾਵੇ ਤੇ ਤਿਉਹਾਰ ਦੀ ਤਰ੍ਹਾਂ ਮਨਾਇਆ ਜਾਵੇ, ਜਿਸ ਦੇ ਚਲਦੇ ਉਹਨਾਂ ਵੱਲੋਂ ਜਿੱਥੇ ਬੱਚਿਆਂ ਦੇ ਵਿੱਚ ਵੱਖੋ ਵੱਖ ਐਕਟੀਵਿਟੀਜ਼ ਜਿਹੜੀਆਂ ਨੇ ਉਹ ਕਰਵਾਈ ਗਈਆਂ ਨੇ ਤੇ ਉੱਥੇ ਹੀ ਬੱਚਿਆਂ ਨੂੰ ਹੌਲਾ ਮਹਿਸੂਸ ਕਰਨ ਤੇ ਪੜ੍ਹਾਈ ਤੇ ਵੱਧ ਤੋਂ ਵੱਧ ਧਿਆਨ ਦੇਣ ਦੇ ਲਈ ਵੀ ਪ੍ਰੇਰਿਤ ਕੀਤਾ ਜਾ ਰਿਹਾ ਹੈ। ਹੋਰ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ ਪ੍ਰਿੰਸੀਪਲ ਨੀਲਮ ਸ਼ਿਖਾ ਨੇ, ਆਓ ਦੇਖਦੇ ਹਾਂ।
ਨਮਸਕਾਰ ਜੀ, ਮੈਂ ਪ੍ਰਿੰਸੀਪਲ ਨੀਲਮ ਸ਼ਿਖਾ, ਸ਼ਹੀਦ ਮੱਖਣ ਸਿੰਘ ਗਵਰਨਮੈਂਟ ਗਰਲ ਸਕੂਲ ਪਠਾਨਕੋਟ। ਅੱਜ ਪੂਰੇ ਮਹੀਨੇ ਦੇ ਬਾਅਦ ਸਕੂਲ ਲੱਗਿਆ ਤੇ ਬੱਚਿਆਂ ਦੇ ਵਿੱਚ ਬਹੁਤ ਹੀ ਉਤਸ਼ਾਹ ਨਜ਼ਰ ਆਇਆ। ਸਾਨੂੰ ਪਹਿਲਾਂ ਹੀ ਡਿਪਾਰਟਮੈਂਟ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਸੀਗੀਆਂ ਕਿ ਇਹ ਜਿਹੜਾ ਪਹਿਲਾ ਦਿਨ ਹੈ ਬੱਚਿਆਂ ਦੇ ਵਾਸਤੇ, ਇਹ ਤਿਉਹਾਰ ਦੇ ਵਾਂਗ ਮਨਾਇਆ ਜਾਏ। ਇਸੇ ਇੰਸਟਰਕਸ਼ਨ ਦੇ ਗਾਈਡਲਾਈਨ ਦੇ ਤਹਿਤ ਅਸੀਂ ਸਵੇਰ ਦੀਆਂ ਬੱਚਿਆਂ ਨੂੰ ਵੱਖ-ਵੱਖ ਤਰ੍ਹਾਂ ਦੀ ਐਕਟੀਵਿਟੀ ਕਰਾਈਆਂ, ਜਿਵੇਂ ਸਵੇਰ ਦੀ ਸਭਾ ਤੋਂ ਹੀ ਬੱਚਿਆਂ ਨੂੰ ਇੱਕ ਡਾਕਟਰਸ ਡੇ ਦੇ ਉੱਪਰ ਗ੍ਰੈਟੀਟਿਊਡ ਵਿਅਕਤ ਕਰਨ ਦੇ ਵਾਸਤੇ ਸਪੀਚ ਕਰਵਾਈ ਗਈ। ਬੱਚਿਆਂ ਦਾ ਇੱਕ ਫੋਟੋ ਬੂਥ ਬਣਾਇਆ ਗਿਆ, ਜਿਹਦੇ ਵਿੱਚ ਬੱਚਿਆਂ ਨੂੰ ਸਕੂਲ ਆਉਣ ਤੇ ਉਹਨਾਂ ਨੂੰ welcome ਕੀਤਾ ਗਿਆ ਤੇ ਉਹਨਾਂ ਦੀਆਂ ਸੈਲਫੀ ਲੈ ਕੇ ਫੋਟੋ ਖਿਚਵਾਈਆਂ ਗਈਆਂ। ਬੱਚਿਆਂ ਦੀ ਵੱਖ-ਵੱਖ ਗੇਮਾਂ ਕਰਵਾਈਆਂ ਗਈਆਂ, ਜਿਹਦੇ ਵਿੱਚ ਸਪੂਨ ਰੇਸ ਸੀ, ਮਿਊਜ਼ੀਕਲ ਚੇਅਰ ਗੇਮ ਸੀ ਤੇ ਹੋਰ ਬੈਲੂਨ ਫਾਈਟਿੰਗ ਦੀ ਗੇਮ ਕਰਵਾਈ ਗਈ। ਇਸ ਤੋਂ ਇਲਾਵਾ ਬੱਚਿਆਂ ਦਾ ਡਾਂਸ ਪ੍ਰਤੀਯੋਗਤਾ ਵੀ ਕਰਵਾਈ ਗਈ ਔਰ ਵੱਖ-ਵੱਖ ਤਰ੍ਹਾਂ ਦੀਆਂ ਮਨੋਰੰਜਕ ਗੇਮਾਂ ਕਰਵਾ ਕੇ ਬੱਚਿਆਂ ਕੋਲੋਂ ਕਾਰਡ ਬਣਾਏ ਗਏ, ਪੋਸਟਰ ਬਣਵਾਏ ਗਏ ਬੱਚਿਆਂ ਨੂੰ। ਇਹ ਸਾਰਾ ਜਿਹੜਾ ਉਪਰਾਲਾ ਕੀਤਾ ਗਿਆ, ਇਸ ਕਰਕੇ ਕੀਤਾ ਗਿਆ ਕਿ ਬੱਚਿਆਂ ਨੇ ਜਦੋਂ ਪੂਰੇ ਮਹੀਨੇ ਦੇ ਬਾਅਦ ਸਕੂਲ ਆਉਣਾ ਹੈ, ਉਹ ਕਿਸੇ ਵੀ ਤਰ੍ਹਾਂ ਦੀ ਸਟ੍ਰੈਸ ਦੇ ਵਿੱਚ ਨਾ ਆਉਣ, ਸਗੋਂ ਉਹ ਖੁਸ਼ ਹੋ ਕੇ ਸਕੂਲ ਆਉਣ, ਉਹਨਾਂ ਦੇ ਬਾਕੀ ਬੱਚਿਆਂ ਨੂੰ ਵੀ ਮੋਟੀਵੇਟ ਕਰਨ, ਜੋ ਅੱਜ ਸਕੂਲ ਨਹੀਂ ਆਏ, ਉਹ ਵੀ ਉਹਨਾਂ ਨੂੰ ਸਕੂਲ ਆਉਣ ਲਈ ਪ੍ਰੇਰਿਤ ਕਰ ਸਕਣ।
ਮਿਡ ਡੇ ਮੀਲ ਦੇ ਵਿੱਚ ਕਿੱਦਾਂ ਰਿਹਾ?
ਮਿਡ ਡੇ ਮੀਲ ਦਾ ਸਰਕਾਰ ਵੱਲੋਂ ਬਹੁਤ ਹੀ ਚੰਗਾ ਉਪਰਾਲਾ ਕੀਤਾ ਗਿਆ। ਮਿਡ ਡੇ ਮੀਲ ਵਾਸਤੇ ਬੜਾ ਅੱਛਾ ਮੈਨੂ ਹੈ। ਸੋਮਵਾਰ ਨੂੰ ਮਿਡ ਡੇ ਮੀਲ ਦੇ ਬੱਚਿਆਂ ਨੂੰ ਦਾਲ ਤੇ ਰੋਟੀ ਦਿੱਤੀ ਜਾਂਦੀ ਹੈ, ਮੰਗਲਵਾਰ ਨੂੰ ਰਾਜਮਾਂਹ ਚਾਵਲ, ਬੁੱਧਵਾਰ ਨੂੰ ਕਾਲੇ ਚਨੇ ਜਾਂ ਚਿੱਟੇ ਚਨੇ ਨਾਲ ਪੂਰੀ ਜਾਂ ਫੁਲਕਾ, ਔਰ ਵੀਰਵਾਰ ਨੂੰ ਪਕੌੜਿਆਂ ਵਾਲੀ ਕੜ੍ਹੀ ਦੇ ਨਾਲ ਚਾਵਲ, ਸ਼ੁੱਕਰਵਾਰ ਨੂੰ ਮੌਸਮੀ ਸਬਜ਼ੀ ਦੇ ਨਾਲ ਰੋਟੀ ਹੈ, ਸ਼ਨੀਵਾਰ ਫਿਰ ਦਾਲ ਰੋਟੀ ਹੈ ਔਰ ਨਾਲ ਇੱਕ ਮੌਸਮੀ ਫਲ ਦਿੱਤਾ ਜਾਂਦਾ। ਮੰਗਲਵਾਰ ਦਿਨ ਜਾਂ ਸ਼ਨੀਵਾਰ ਦਿਨ ਕਿਸੇ ਦਿਨ ਅਸੀਂ ਇੱਕ ਦਿਨ ਬੱਚਿਆਂ ਨੂੰ ਖੀਰ ਵੀ ਦੇਣੀ ਹੁੰਦੀ ਹੈ। ਜਦੋਂ ਕੋਈ ਸਪੈਸ਼ਲ ਤਿਉਹਾਰ ਹੁੰਦਾ ਜਾਂ ਕੋਈ ਦਿਨ ਮਨਾਉਣਾ ਹੁੰਦਾ, ਅਸੀਂ ਬੱਚਿਆਂ ਨੂੰ ਕੋਈ ਸਪੈਸ਼ਲ ਆਈਟਮ ਦਿੰਦੇ ਹਾਂ। ਅੱਜ ਅਸੀਂ ਬੱਚਿਆਂ ਨੂੰ ਸਪੈਸ਼ਲ ਇਸ ਵਾਸਤੇ ਪਕੌੜੇ ਬਣਾਏ ਆ ਨਾਲ ਤੇ ਨਾਲ ਬੱਚਿਆਂ ਨੂੰ ਕੜਾਹ ਬਣਾਇਆ ਗਿਆ ਇਸ ਵਾਸਤੇ। ਤੇ ਜੋ ਮੌਸਮੀ ਫਲ ਹੈ, ਪਹਿਲਾਂ ਮਿਡ ਡੇ ਮੀਲ ਦੇ ਮੈਨੂ 'ਚ ਨਹੀਂ ਸੀਗਾ। ਇਹ ਸਰਕਾਰ ਨੇ ਬੜਾ ਅੱਛਾ ਉਪਰਾਲਾ ਕਰਕੇ ਕਿ ਬੱਚਿਆਂ ਦੀ ਨਿਊਟ੍ਰੀਸ਼ਨ ਪੂਰੀ ਹੋ ਸਕੇ, ਉਹਨਾਂ ਨੂੰ ਹਫ਼ਤੇ 'ਚ ਇੱਕ ਦਿਨ ਫਲ ਦਿੱਤਾ ਜਾਂਦਾ। ਅਸੀਂ ਸਰਕਾਰ ਦੇ ਅਸੀਂ ਧੰਨਵਾਦੀ ਹਾਂ ਕਿ ਬੱਚੇ ਮਿਡ ਡੇ ਮੀਲ ਖਾ ਕੇ ਉਹਨਾਂ ਨੂੰ ਪੌਸ਼ਟਿਕ ਆਹਾਰ ਮਿਲਦਾ ਹੈ ਤੇ ਉਹਨਾਂ ਦੀ ਗਰੋਥ ਜਿਹੜੀ ਆ ਉਹ ਪ੍ਰੋਪਰ ਹੁੰਦੀ ਹੈ।
ਧੰਨਵਾਦ।
ਗਰਮੀ ਦੀ ਛੁੱਟੀਆਂ ਤੋਂ ਬਾਅਦ ਅੱਜ ਕਰੀਬ 1 ਮਹੀਨੇ ਬਾਅਦ ਸਾਰੇ ਸਕੂਲ ਖੁੱਲ੍ਹ ਗਏ ਨੇ ਤੇ ਬੱਚਿਆਂ 'ਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਤੇ ਜੇਕਰ ਗੱਲ ਸਕੂਲ ਪ੍ਰਬੰਧਨ ਦੀ ਕਰੀਏ ਤਾਂ ਸਕੂਲ ਪ੍ਰਬੰਧਨ ਵੱਲੋਂ ਵੀ ਅੱਜ ਦੇ ਦਿਨ ਨੂੰ ਕਿਸੇ ਉਤਸ਼ਾਹ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ, ਜਿਸ ਦੇ ਚਲਦਿਆਂ ਕਿ ਸਰਕਾਰੀ ਸਕੂਲਾਂ ਵਿਖੇ ਸਵੇਰੇ ਬੱਚਿਆਂ ਦਾ ਸਵਾਗਤ ਕੀਤਾ ਗਿਆ ਤੇ ਉਸ ਤੋਂ ਬਾਅਦ ਬੱਚਿਆਂ ਦੇ ਵਿੱਚ ਵੱਖੋ-ਵੱਖ ਐਕਟੀਵਿਟੀਜ਼ ਜਿਹੜੀਆਂ ਨੇ ਉਹ ਕਰਵਾਈ ਗਈਆਂ ਨੇ, ਤਾਂ ਜੋ ਬੱਚੇ ਆਪਣੇ ਆਪ ਨੂੰ ਹੌਲਾ ਮਹਿਸੂਸ ਕਰ ਸਕਣ ਅਤੇ ਪੜ੍ਹਾਈ ਵੱਲ ਵੱਧ ਤੋਂ ਵੱਧ ਧਿਆਨ ਦੇ ਸਕਣ। ਤੇ ਉੱਥੇ ਹੀ ਜੇਕਰ ਅਸੀਂ ਗੱਲ ਕਰੀਏ ਬੱਚਿਆਂ ਦੇ ਵਿੱਚ ਐਕਟੀਵਿਟੀ ਜਿਹੜੀ ਕਰਵਾਈ ਗਈ ਹੈ, ਉੱਥੇ ਹੀ ਅੱਜ ਪਹਿਲੇ ਦਿਨ ਮਿਡ ਡੇ ਮੀਲ ਵੰਡਿਆ ਗਿਆ ਤੇ ਇਸ ਦੇ ਨਾਲ ਹੀ ਸਕੂਲ ਦੇ ਛੁੱਟੀਆਂ ਤੋਂ ਬਾਅਦ ਬੱਚਿਆਂ ਦੇ ਵਿੱਚ ਜਿਹੜਾ ਹੈ ਸਕੂਲ ਪਹੁੰਚਣ ਤੇ ਸਕੂਲ ਪ੍ਰਬੰਧਨ ਵੱਲੋਂ ਬੱਚਿਆਂ ਨੂੰ ਬ੍ਰੈਡ ਪਕੌੜੇ ਜਿਹੜੇ ਨੇ ਤੇ ਹੋਰ ਸਮਾਨ ਦਿੱਤਾ ਗਿਆ। ਤੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਕੂਲ ਪ੍ਰਬੰਧਨ ਦੀ ਪ੍ਰਿੰਸੀਪਲ ਨੇ ਦੱਸਿਆ ਹੈ ਕਿ ਅੱਜ ਇੱਕ ਮਹੀਨੇ ਬਾਅਦ ਸਕੂਲ ਖੋਲ੍ਹਿਆ ਗਿਆ ਹੈ, ਤਾਂ ਸਾਨੂੰ ਵਿਭਾਗ ਵੱਲੋਂ ਖਾਸ ਹਦਾਇਤਾਂ ਦਿੱਤੀਆਂ ਗਈਆਂ ਸੀ ਕਿ ਇਸ ਦਿਨ ਨੂੰ ਖਾਸ ਬਣਾਇਆ ਜਾਵੇ ਤੇ ਤਿਉਹਾਰ ਦੀ ਤਰ੍ਹਾਂ ਮਨਾਇਆ ਜਾਵੇ, ਜਿਸ ਦੇ ਚਲਦੇ ਉਹਨਾਂ ਵੱਲੋਂ ਜਿੱਥੇ ਬੱਚਿਆਂ ਦੇ ਵਿੱਚ ਵੱਖੋ-ਵੱਖ ਐਕਟੀਵਿਟੀਜ਼ ਜਿਹੜੀਆਂ ਨੇ ਉਹ ਕਰਵਾਈ ਗਈਆਂ ਨੇ ਤੇ ਉੱਥੇ ਹੀ ਬੱਚਿਆਂ ਨੂੰ ਹੌਲਾ ਮਹਿਸੂਸ ਕਰਨ ਤੇ ਪੜ੍ਹਾਈ ਤੇ ਵੱਧ ਤੋਂ ਵੱਧ ਧਿਆਨ ਦੇਣ ਦੇ ਲਈ ਵੀ ਪ੍ਰੇਰਿਤ ਕੀਤਾ ਜਾ ਰਿਹਾ ਹੈ। ਹੋਰ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ ਪ੍ਰਿੰਸੀਪਲ ਨੀਲਮ ਸ਼ਿਖਾ ਨੇ, ਆਓ ਦੇਖਦੇ ਹਾਂ।
ਨਮਸਕਾਰ ਜੀ, ਮੈਂ ਪ੍ਰਿੰਸੀਪਲ ਨੀਲਮ ਸ਼ਿਖਾ, ਸ਼ਹੀਦ ਮੱਖਣ ਸਿੰਘ ਗਵਰਨਮੈਂਟ ਗਰਲ ਸਕੂਲ ਪਠਾਨਕੋਟ। ਅੱਜ ਪੂਰੇ ਮਹੀਨੇ ਦੇ ਬਾਅਦ ਸਕੂਲ ਲੱਗਿਆ ਤੇ ਬੱਚਿਆਂ ਦੇ ਵਿੱਚ ਬਹੁਤ ਹੀ ਉਤਸ਼ਾਹ ਨਜ਼ਰ ਆਇਆ। ਸਾਨੂੰ ਪਹਿਲਾਂ ਹੀ ਡਿਪਾਰਟਮੈਂਟ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਸੀਗੀਆਂ ਕਿ ਇਹ ਜਿਹੜਾ ਪਹਿਲਾ ਦਿਨ ਹੈ ਬੱਚਿਆਂ ਦੇ ਵਾਸਤੇ, ਇਹ ਤਿਉਹਾਰ ਦੇ ਵਾਂਗ ਮਨਾਇਆ ਜਾਏ। ਇਸੇ ਇੰਸਟਰਕਸ਼ਨ ਦੇ ਗਾਈਡਲਾਈਨ ਦੇ ਤਹਿਤ ਅਸੀਂ ਸਵੇਰ ਦੀਆਂ ਬੱਚਿਆਂ ਨੂੰ ਵੱਖ-ਵੱਖ ਤਰ੍ਹਾਂ ਦੀ ਐਕਟੀਵਿਟੀ ਕਰਾਈਆਂ, ਜਿਵੇਂ ਸਵੇਰ ਦੀ ਸਭਾ ਤੋਂ ਹੀ ਬੱਚਿਆਂ ਨੂੰ ਇੱਕ ਡਾਕਟਰਸ ਡੇ ਦੇ ਉੱਪਰ ਗ੍ਰੈਟੀਟਿਊਡ ਵਿਅਕਤ ਕਰਨ ਦੇ ਵਾਸਤੇ ਸਪੀਚ ਕਰਵਾਈ ਗਈ। ਬੱਚਿਆਂ ਦਾ ਇੱਕ ਫੋਟੋ ਬੂਥ ਬਣਾਇਆ ਗਿਆ, ਜਿਹਦੇ ਵਿੱਚ ਬੱਚਿਆਂ ਨੂੰ ਸਕੂਲ ਆਉਣ ਤੇ ਉਹਨਾਂ ਨੂੰ welcome ਕੀਤਾ ਗਿਆ ਤੇ ਉਹਨਾਂ ਦੀਆਂ ਸੈਲਫੀ ਲੈ ਕੇ ਫੋਟੋ ਖਿਚਵਾਈਆਂ ਗਈਆਂ। ਬੱਚਿਆਂ ਦੀ ਵੱਖ-ਵੱਖ ਗੇਮਾਂ ਕਰਵਾਈਆਂ ਗਈਆਂ, ਜਿਹਦੇ ਵਿੱਚ ਸਪੂਨ ਰੇਸ ਸੀ, ਮਿਊਜ਼ੀਕਲ ਚੇਅਰ ਗੇਮ ਸੀ ਤੇ ਹੋਰ ਬੈਲੂਨ ਫਾਈਟਿੰਗ ਦੀ ਗੇਮ ਕਰਵਾਈ ਗਈ। ਇਸ ਤੋਂ ਇਲਾਵਾ ਬੱਚਿਆਂ ਦਾ ਡਾਂਸ ਪ੍ਰਤੀਯੋਗਤਾ ਵੀ ਕਰਵਾਈ ਗਈ। ਪਰ ਵੱਖ-ਵੱਖ ਤਰ੍ਹਾਂ ਦੀਆਂ ਮਨੋਰੰਜਕ ਗੇਮਾਂ ਕਰਵਾ ਕੇ ਬੱਚਿਆਂ ਕੋਲੋਂ ਕਾਰਡ ਬਣਾਏ ਗਏ, ਪੋਸਟਰ ਬਣਵਾਏ ਗਏ ਬੱਚਿਆਂ ਨੂੰ। ਇਹ ਸਾਰਾ ਜਿਹੜਾ ਉਪਰਾਲਾ ਕੀਤਾ ਗਿਆ, ਇਸ ਕਰਕੇ ਕੀਤਾ ਗਿਆ ਕਿ ਬੱਚਿਆਂ ਨੇ ਜਦੋਂ ਪੂਰੇ ਮਹੀਨੇ ਦੇ ਬਾਅਦ ਸਕੂਲ ਆਉਣਾ ਹੈ, ਉਹ ਕਿਸੇ ਵੀ ਤਰ੍ਹਾਂ ਦੀ ਸਟ੍ਰੈਸ ਦੇ ਵਿੱਚ ਨਾ ਆਉਣ, ਸਗੋਂ ਉਹ ਖੁਸ਼ ਹੋ ਕੇ ਸਕੂਲ ਆਉਣ, ਉਹਨਾਂ ਦੇ ਬਾਕੀ ਬੱਚਿਆਂ ਨੂੰ ਵੀ ਮੋਟੀਵੇਟ ਕਰਨ, ਜੋ ਅੱਜ ਸਕੂਲ ਨਹੀਂ ਆਏ, ਉਹ ਵੀ ਉਹਨਾਂ ਨੂੰ ਸਕੂਲ ਆਉਣ ਲਈ ਪ੍ਰੇਰਿਤ ਕਰ ਸਕਣ।
ਮਿਡ ਡੇ ਮੀਲ ਦੇ ਵਿੱਚ ਕਿੱਦਾਂ ਰਿਹਾ?
ਮਿਡ ਡੇ ਮੀਲ ਦਾ ਸਰਕਾਰ ਵੱਲੋਂ ਬਹੁਤ ਹੀ ਚੰਗਾ ਉਪਰਾਲਾ ਕੀਤਾ ਗਿਆ। ਮਿਡ ਡੇ ਮੀਲ ਵਾਸਤੇ ਬੜਾ ਅੱਛਾ ਮੈਨੂ ਹੈ। ਸੋਮਵਾਰ ਨੂੰ ਮਿਡ ਡੇ ਮੀਲ ਦੇ ਬੱਚਿਆਂ ਨੂੰ ਦਾਲ ਤੇ ਰੋਟੀ ਦਿੱਤੀ ਜਾਂਦੀ ਹੈ, ਮੰਗਲਵਾਰ ਨੂੰ ਰਾਜਮਾਂਹ ਚਾਵਲ, ਬੁੱਧਵਾਰ ਨੂੰ ਕਾਲੇ ਚਨੇ ਜਾਂ ਚਿੱਟੇ ਚਨੇ ਨਾਲ ਪੂਰੀ ਜਾਂ ਫੁਲਕਾ, ਔਰ ਵੀਰਵਾਰ ਨੂੰ ਪਕੌੜਿਆਂ ਵਾਲੀ ਕੜ੍ਹੀ ਦੇ ਨਾਲ ਚਾਵਲ, ਸ਼ੁੱਕਰਵਾਰ ਨੂੰ ਮੌਸਮੀ ਸਬਜ਼ੀ ਦੇ ਨਾਲ ਰੋਟੀ ਹੈ, ਸ਼ਨੀਵਾਰ ਫਿਰ ਦਾਲ ਰੋਟੀ ਹੈ ਔਰ ਨਾਲ ਇੱਕ ਮੌਸਮੀ ਫਲ ਦਿੱਤਾ ਜਾਂਦਾ। ਮੰਗਲਵਾਰ ਦਿਨ ਜਾਂ ਸ਼ਨੀਵਾਰ ਦਿਨ ਕਿਸੇ ਦਿਨ ਅਸੀਂ ਇੱਕ ਦਿਨ ਬੱਚਿਆਂ ਨੂੰ ਖੀਰ ਵੀ ਦੇਣੀ ਹੁੰਦੀ ਹੈ। ਜਦੋਂ ਕੋਈ ਸਪੈਸ਼ਲ ਤਿਉਹਾਰ ਹੁੰਦਾ ਜਾਂ ਕੋਈ ਦਿਨ ਮਨਾਉਣਾ ਹੁੰਦਾ, ਅਸੀਂ ਬੱਚਿਆਂ ਨੂੰ ਕੋਈ ਸਪੈਸ਼ਲ ਆਈਟਮ ਦਿੰਦੇ ਹਾਂ। ਅੱਜ ਅਸੀਂ ਬੱਚਿਆਂ ਨੂੰ ਸਪੈਸ਼ਲ ਇਸ ਵਾਸਤੇ ਪਕੌੜੇ ਬਣਾਏ ਆ ਨਾਲ ਤੇ ਨਾਲ ਬੱਚਿਆਂ ਨੂੰ ਕੜਾਹ ਬਣਾਇਆ ਗਿਆ ਇਸ ਵਾਸਤੇ। ਤੇ ਜੋ ਮੌਸਮੀ ਫਲ ਹੈ, ਪਹਿਲਾਂ ਮਿਡ ਡੇ ਮੀਲ ਦੇ ਮੈਨੂ 'ਚ ਨਹੀਂ ਸੀਗਾ। ਇਹ ਸਰਕਾਰ ਨੇ ਬੜਾ ਅੱਛਾ ਉਪਰਾਲਾ ਕਰਕੇ ਕਿ ਬੱਚਿਆਂ ਦੀ ਨਿਊਟ੍ਰੀਸ਼ਨ ਪੂਰੀ ਹੋ ਸਕੇ, ਉਹਨਾਂ ਨੂੰ ਹਫ਼ਤੇ 'ਚ ਇੱਕ ਦਿਨ ਫਲ ਦਿੱਤਾ ਜਾਂਦਾ। ਅਸੀਂ ਸਰਕਾਰ ਦੇ ਅਸੀਂ ਧੰਨਵਾਦੀ ਹਾਂ ਕਿ ਬੱਚੇ ਮਿਡ ਡੇ ਮੀਲ ਖਾ ਕੇ ਉਹਨਾਂ ਨੂੰ ਪੌਸ਼ਟਿਕ ਆਹਾਰ ਮਿਲਦਾ ਹੈ ਤੇ ਉਹਨਾਂ ਦੀ ਗਰੋਥ ਜਿਹੜੀ ਆ ਉਹ ਪ੍ਰੋਪਰ ਹੁੰਦੀ ਹੈ। ਧੰਨਵਾਦ।
ਗਰਮੀ ਦੀ ਛੁੱਟੀਆਂ ਤੋਂ ਬਾਅਦ ਅੱਜ ਕਰੀਬ 1 ਮਹੀਨੇ ਬਾਅਦ ਸਾਰੇ ਸਕੂਲ ਖੁੱਲ੍ਹ ਗਏ ਨੇ ਤੇ ਬੱਚਿਆਂ 'ਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਤੇ ਜੇਕਰ ਗੱਲ ਸਕੂਲ ਪ੍ਰਬੰਧਨ ਦੀ ਕਰੀਏ ਤਾਂ ਸਕੂਲ ਪ੍ਰਬੰਧਨ ਵੱਲੋਂ ਵੀ ਅੱਜ ਦੇ ਦਿਨ ਨੂੰ ਕਿਸੇ ਉਤਸ਼ਾਹ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ, ਜਿਸ ਦੇ ਚਲਦਿਆਂ ਕਿ ਸਰਕਾਰੀ ਸਕੂਲਾਂ ਵਿਖੇ ਸਵੇਰੇ ਬੱਚਿਆਂ ਦਾ ਸਵਾਗਤ ਕੀਤਾ ਗਿਆ ਤੇ ਉਸ ਤੋਂ ਬਾਅਦ ਬੱਚਿਆਂ ਦੇ ਵਿੱਚ ਵੱਖੋ-ਵੱਖ ਐਕਟੀਵਿਟੀਜ਼ ਜਿਹੜੀਆਂ ਨੇ ਉਹ ਕਰਵਾਈ ਗਈਆਂ ਨੇ, ਤਾਂ ਜੋ ਬੱਚੇ ਆਪਣੇ ਆਪ ਨੂੰ ਹੌਲਾ ਮਹਿਸੂਸ ਕਰ ਸਕਣ ਅਤੇ ਪੜ੍ਹਾਈ ਵੱਲ ਵੱਧ ਤੋਂ ਵੱਧ ਧਿਆਨ ਦੇ ਸਕਣ। ਤੇ ਉੱਥੇ ਹੀ ਜੇਕਰ ਅਸੀਂ ਗੱਲ ਕਰੀਏ ਬੱਚਿਆਂ ਦੇ ਵਿੱਚ ਐਕਟੀਵਿਟੀ ਜਿਹੜੀ ਕਰਵਾਈ ਗਈ ਹੈ, ਉੱਥੇ ਹੀ ਅੱਜ ਪਹਿਲੇ ਦਿਨ ਮਿਡ ਡੇ ਮੀਲ ਵੰਡਿਆ ਗਿਆ ਤੇ ਇਸ ਦੇ ਨਾਲ ਹੀ ਸਕੂਲ ਦੇ ਛੁੱਟੀਆਂ ਤੋਂ ਬਾਅਦ ਬੱਚਿਆਂ ਦੇ ਵਿੱਚ ਜਿਹੜਾ ਹੈ ਸਕੂਲ ਪਹੁੰਚਣ ਤੇ ਸਕੂਲ ਪ੍ਰਬੰਧਨ ਵੱਲੋਂ ਬੱਚਿਆਂ ਨੂੰ ਬ੍ਰੈਡ ਪਕੌੜੇ ਜਿਹੜੇ ਨੇ ਤੇ ਹੋਰ ਸਮਾਨ ਦਿੱਤਾ ਗਿਆ। ਤੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਕੂਲ ਪ੍ਰਬੰਧਨ ਦੀ ਪ੍ਰਿੰਸੀਪਲ ਨੇ ਦੱਸਿਆ ਹੈ ਕਿ ਅੱਜ ਇੱਕ ਮਹੀਨੇ ਬਾਅਦ ਸਕੂਲ ਖੋਲ੍ਹਿਆ ਗਿਆ ਹੈ, ਤਾਂ ਸਾਨੂੰ ਵਿਭਾਗ ਵੱਲੋਂ ਖਾਸ ਹਦਾਇਤਾਂ ਦਿੱਤੀਆਂ ਗਈਆਂ ਸੀ ਕਿ ਇਸ ਦਿਨ ਨੂੰ ਖਾਸ ਬਣਾਇਆ ਜਾਵੇ ਤੇ ਤਿਉਹਾਰ ਦੀ ਤਰ੍ਹਾਂ ਮਨਾਇਆ ਜਾਵੇ, ਜਿਸ ਦੇ ਚਲਦੇ ਉਹਨਾਂ ਵੱਲੋਂ ਜਿੱਥੇ ਬੱਚਿਆਂ ਦੇ ਵਿੱਚ ਵੱਖੋ-ਵੱਖ ਐਕਟੀਵਿਟੀਜ਼ ਜਿਹੜੀਆਂ ਨੇ ਉਹ ਕਰਵਾਈ ਗਈਆਂ ਨੇ ਤੇ ਉੱਥੇ ਹੀ ਬੱਚਿਆਂ ਨੂੰ ਹੌਲਾ ਮਹਿਸੂਸ ਕਰਨ ਤੇ ਪੜ੍ਹਾਈ ਤੇ ਵੱਧ ਤੋਂ ਵੱਧ ਧਿਆਨ ਦੇਣ ਦੇ ਲਈ ਵੀ ਪ੍ਰੇਰਿਤ ਕੀਤਾ ਜਾ ਰਿਹਾ ਹੈ। ਹੋਰ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ ਪ੍ਰਿੰਸੀਪਲ ਨੀਲਮ ਸ਼ਿਖਾ ਨੇ, ਆਓ ਦੇਖਦੇ ਹਾਂ।
ਨਮਸਕਾਰ ਜੀ, ਮੈਂ ਪ੍ਰਿੰਸੀਪਲ ਨੀਲਮ ਸ਼ਿਖਾ, ਸ਼ਹੀਦ ਮੱਖਣ ਸਿੰਘ ਗਵਰਨਮੈਂਟ ਗਰਲ ਸਕੂਲ ਪਠਾਨਕੋਟ। ਅੱਜ ਪੂਰੇ ਮਹੀਨੇ ਦੇ ਬਾਅਦ ਸਕੂਲ ਲੱਗਿਆ ਤੇ ਬੱਚਿਆਂ ਦੇ ਵਿੱਚ ਬਹੁਤ ਹੀ ਉਤਸ਼ਾਹ ਨਜ਼ਰ ਆਇਆ। ਸਾਨੂੰ ਪਹਿਲਾਂ ਹੀ ਡਿਪਾਰਟਮੈਂਟ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਸੀਗੀਆਂ ਕਿ ਇਹ ਜਿਹੜਾ ਪਹਿਲਾ ਦਿਨ ਹੈ ਬੱਚਿਆਂ ਦੇ ਵਾਸਤੇ, ਇਹ ਤਿਉਹਾਰ ਦੇ ਵਾਂਗ ਮਨਾਇਆ ਜਾਏ। ਇਸੇ ਇੰਸਟਰਕਸ਼ਨ ਦੇ ਗਾਈਡਲਾਈਨ ਦੇ ਤਹਿਤ ਅਸੀਂ ਸਵੇਰ ਦੀਆਂ ਬੱਚਿਆਂ ਨੂੰ ਵੱਖ-ਵੱਖ ਤਰ੍ਹਾਂ ਦੀ ਐਕਟੀਵਿਟੀ ਕਰਾਈਆਂ, ਜਿਵੇਂ ਸਵੇਰ ਦੀ ਸਭਾ ਤੋਂ ਹੀ ਬੱਚਿਆਂ ਨੂੰ ਇੱਕ ਡਾਕਟਰਸ ਡੇ ਦੇ ਉੱਪਰ ਗ੍ਰੈਟੀਟਿਊਡ ਵਿਅਕਤ ਕਰਨ ਦੇ ਵਾਸਤੇ ਸਪੀਚ ਕਰਵਾਈ ਗਈ। ਬੱਚਿਆਂ ਦਾ ਇੱਕ ਫੋਟੋ ਬੂਥ ਬਣਾਇਆ ਗਿਆ, ਜਿਹਦੇ ਵਿੱਚ ਬੱਚਿਆਂ ਨੂੰ ਸਕੂਲ ਆਉਣ ਤੇ ਉਹਨਾਂ ਨੂੰ welcome ਕੀਤਾ ਗਿਆ ਤੇ ਉਹਨਾਂ ਦੀਆਂ ਸੈਲਫੀ ਲੈ ਕੇ ਫੋਟੋ ਖਿਚਵਾਈਆਂ ਗਈਆਂ। ਬੱਚਿਆਂ ਦੀ ਵੱਖ-ਵੱਖ ਗੇਮਾਂ ਕਰਵਾਈਆਂ ਗਈਆਂ, ਜਿਹਦੇ ਵਿੱਚ ਸਪੂਨ ਰੇਸ ਸੀ, ਮਿਊਜ਼ੀਕਲ ਚੇਅਰ ਗੇਮ ਸੀ ਤੇ ਹੋਰ ਬੈਲੂਨ ਫਾਈਟਿੰਗ ਦੀ ਗੇਮ ਕਰਵਾਈ ਗਈ। ਇਸ ਤੋਂ ਇਲਾਵਾ ਬੱਚਿਆਂ ਦਾ ਡਾਂਸ ਪ੍ਰਤੀਯੋਗਤਾ ਵੀ ਕਰਵਾਈ ਗਈ ਔਰ ਵੱਖ-ਵੱਖ ਤਰ੍ਹਾਂ ਦੀਆਂ ਮਨੋਰੰਜਕ ਗੇਮਾਂ ਕਰਵਾ ਕੇ ਬੱਚਿਆਂ ਕੋਲੋਂ ਕਾਰਡ ਬਣਾਏ ਗਏ, ਪੋਸਟਰ ਬਣਵਾਏ ਗਏ ਬੱਚਿਆਂ ਨੂੰ। ਇਹ ਸਾਰਾ ਜਿਹੜਾ ਉਪਰਾਲਾ ਕੀਤਾ ਗਿਆ, ਇਸ ਕਰਕੇ ਕੀਤਾ ਗਿਆ ਕਿ ਬੱਚਿਆਂ ਨੇ ਜਦੋਂ ਪੂਰੇ ਮਹੀਨੇ ਦੇ ਬਾਅਦ ਸਕੂਲ ਆਉਣਾ ਹੈ, ਉਹ ਕਿਸੇ ਵੀ ਤਰ੍ਹਾਂ ਦੀ ਸਟ੍ਰੈਸ ਦੇ ਵਿੱਚ ਨਾ ਆਉਣ, ਸਗੋਂ ਉਹ ਖੁਸ਼ ਹੋ ਕੇ ਸਕੂਲ ਆਉਣ, ਉਹਨਾਂ ਦੇ ਬਾਕੀ ਬੱਚਿਆਂ ਨੂੰ ਵੀ ਮੋਟੀਵੇਟ ਕਰਨ, ਜੋ ਅੱਜ ਸਕੂਲ ਨਹੀਂ ਆਏ, ਉਹ ਵੀ ਉਹਨਾਂ ਨੂੰ ਸਕੂਲ ਆਉਣ ਲਈ ਪ੍ਰੇਰਿਤ ਕਰ ਸਕਣ।
ਮਿਡ ਡੇ ਮੀਲ ਦੇ ਵਿੱਚ ਕਿੱਦਾਂ ਰਿਹਾ?
ਮਿਡ ਡੇ ਮੀਲ ਦਾ ਸਰਕਾਰ ਵੱਲੋਂ ਬਹੁਤ ਹੀ ਚੰਗਾ ਉਪਰਾਲਾ ਕੀਤਾ ਗਿਆ। ਮਿਡ ਡੇ ਮੀਲ ਵਾਸਤੇ ਬੜਾ ਅੱਛਾ ਮੈਨੂ ਹੈ। ਸੋਮਵਾਰ ਨੂੰ ਮਿਡ ਡੇ ਮੀਲ ਦੇ ਬੱਚਿਆਂ ਨੂੰ ਦਾਲ ਤੇ ਰੋਟੀ ਦਿੱਤੀ ਜਾਂਦੀ ਹੈ, ਮੰਗਲਵਾਰ ਨੂੰ ਰਾਜਮਾਂਹ ਚਾਵਲ, ਬੁੱਧਵਾਰ ਨੂੰ ਕਾਲੇ ਚਨੇ ਜਾਂ ਚਿੱਟੇ ਚਨੇ ਨਾਲ ਪੂਰੀ ਜਾਂ ਫੁਲਕਾ, ਔਰ ਵੀਰਵਾਰ ਨੂੰ ਪਕੌੜਿਆਂ ਵਾਲੀ ਕੜ੍ਹੀ ਦੇ ਨਾਲ ਚਾਵਲ, ਸ਼ੁੱਕਰਵਾਰ ਨੂੰ ਮੌਸਮੀ ਸਬਜ਼ੀ ਤੇ ਨਾਲ ਰੋਟੀ ਹੈ, ਸ਼ਨੀਵਾਰ ਫਿਰ ਦਾਲ ਰੋਟੀ ਹੈ ਔਰ ਨਾਲ ਇੱਕ ਮੌਸਮੀ ਫਲ ਦਿੱਤਾ ਜਾਂਦਾ। ਮੰਗਲਵਾਰ ਦਿਨ ਜਾਂ ਸ਼ਨੀਵਾਰ ਦਿਨ ਕਿਸੇ ਦਿਨ ਅਸੀਂ ਇੱਕ ਦਿਨ ਬੱਚਿਆਂ ਨੂੰ ਖੀਰ ਵੀ ਦੇਣੀ ਹੁੰਦੀ ਹੈ। ਜਦੋਂ ਕੋਈ ਸਪੈਸ਼ਲ ਤਿਉਹਾਰ ਹੁੰਦਾ ਜਾਂ ਕੋਈ ਦਿਨ ਮਨਾਉਣਾ ਹੁੰਦਾ, ਅਸੀਂ ਬੱਚਿਆਂ ਨੂੰ ਕੋਈ ਸਪੈਸ਼ਲ ਆਈਟਮ ਦਿੰਦੇ ਹਾਂ। ਅੱਜ ਅਸੀਂ ਬੱਚਿਆਂ ਨੂੰ ਸਪੈਸ਼ਲ ਇਸ ਵਾਸਤੇ ਪਕੌੜੇ ਬਣਾਏ ਆ ਨਾਲ ਤੇ ਨਾਲ ਬੱਚਿਆਂ ਨੂੰ ਕੜਾਹ ਬਣਾਇਆ ਗਿਆ ਇਸ ਵਾਸਤੇ। ਤੇ ਜੋ ਮੌਸਮੀ ਫਲ ਹੈ, ਪਹਿਲਾਂ ਮਿਡ ਡੇ ਮੀਲ ਦੇ ਮੈਨੂ 'ਚ ਨਹੀਂ ਸੀਗਾ। ਇਹ ਸਰਕਾਰ ਨੇ ਬੜਾ ਅੱਛਾ ਉਪਰਾਲਾ ਕਰਕੇ ਕਿ ਬੱਚਿਆਂ ਦੀ ਨਿਊਟ੍ਰੀਸ਼ਨ ਪੂਰੀ ਹੋ ਸਕੇ, ਉਹਨਾਂ ਨੂੰ ਹਫ਼ਤੇ 'ਚ ਇੱਕ ਦਿਨ ਫਲ ਦਿੱਤਾ ਜਾਂਦਾ। ਅਸੀਂ ਸਰਕਾਰ ਦੇ ਅਸੀਂ ਧੰਨਵਾਦੀ ਹਾਂ ਕਿ ਬੱਚੇ ਮਿਡ ਡੇ ਮੀਲ ਖਾ ਕੇ ਉਹਨਾਂ ਨੂੰ ਪੌਸ਼ਟਿਕ ਆਹਾਰ ਮਿਲਦਾ ਹੈ ਤੇ ਉਹਨਾਂ ਦੀ ਗਰੋਥ ਜਿਹੜੀ ਆ ਉਹ ਪ੍ਰੋਪਰ ਹੁੰਦੀ ਹੈ। ਧੰਨਵਾਦ।
ਗਰਮੀ ਦੀ ਛੁੱਟੀਆਂ ਤੋਂ ਬਾਅਦ ਅੱਜ ਕਰੀਬ 1 ਮਹੀਨੇ ਬਾਅਦ ਸਾਰੇ ਖੁੱਲ੍ਹ ਗਏ ਨੇ ਤੇ ਬੱਚਿਆਂ 'ਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਤੇ ਜੇਕਰ ਗੱਲ ਸਕੂਲ ਪ੍ਰਬੰਧਨ ਦੀ ਕਰੀਏ ਤਾਂ ਸਕੂਲ ਪ੍ਰਬੰਧਨ ਵੱਲੋਂ ਵੀ ਅੱਜ ਦੇ ਦਿਨ ਨੂੰ ਕਿਸੇ ਉਤਸ਼ਾਹ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ, ਜਿਸ ਦੇ ਚਲਦਿਆਂ ਕਿ ਸਰਕਾਰੀ ਸਕੂਲਾਂ ਵਿਖੇ ਸਵੇਰੇ ਬੱਚਿਆਂ ਦਾ ਸਵਾਗਤ ਕੀਤਾ ਗਿਆ ਤੇ ਉਸ ਤੋਂ ਬਾਅਦ ਬੱਚਿਆਂ ਦੇ ਵਿੱਚ ਵੱਖੋ ਵੱਖ ਐਕਟੀਵਿਟੀਜ਼ ਜਿਹੜੀਆਂ ਨੇ ਉਹ ਕਰਵਾਈ ਗਈਆਂ ਨੇ, ਤਾਂ ਜੋ ਬੱਚੇ ਆਪਣੇ ਆਪ ਨੂੰ ਹੌਲਾ ਮਹਿਸੂਸ ਕਰ ਸਕਣ ਅਤੇ ਪੜ੍ਹਾਈ ਵੱਲ ਵੱਧ ਤੋਂ ਵੱਧ ਧਿਆਨ ਦੇ ਸਕਣ। ਤੇ ਉੱਥੇ ਹੀ ਜੇਕਰ ਅਸੀਂ ਗੱਲ ਕਰੀਏ ਬੱਚਿਆਂ ਦੇ ਵਿੱਚ ਐਕਟੀਵਿਟੀ ਜਿਹੜੀ ਕਰਵਾਈ ਗਈ ਹੈ, ਉੱਥੇ ਹੀ ਅੱਜ ਪਹਿਲੇ ਦਿਨ ਮਿਡ ਡੇ ਮੀਲ ਵੰਡਿਆ ਗਿਆ ਤੇ ਇਸ ਦੇ ਨਾਲ ਹੀ ਸਕੂਲ ਦੇ ਛੁੱਟੀਆਂ ਤੋਂ ਬਾਅਦ ਬੱਚਿਆਂ ਦੇ ਵਿੱਚ ਜਿਹੜਾ ਹੈ ਸਕੂਲ ਪਹੁੰਚਣ ਤੇ ਸਕੂਲ ਪ੍ਰਬੰਧਨ ਵੱਲੋਂ ਬੱਚਿਆਂ ਨੂੰ ਬ੍ਰੈਡ ਪਕੌੜੇ ਜਿਹੜੇ ਨੇ ਤੇ ਹੋਰ ਸਮਾਨ ਦਿੱਤਾ ਗਿਆ। ਤੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਕੂਲ ਪ੍ਰਬੰਧਨ ਦੀ ਪ੍ਰਿੰਸੀਪਲ ਨੇ ਦੱਸਿਆ ਹੈ ਕਿ ਅੱਜ ਇੱਕ ਮਹੀਨੇ ਬਾਅਦ ਸਕੂਲ ਖੋਲ੍ਹਿਆ ਗਿਆ ਹੈ, ਤਾਂ ਸਾਨੂੰ ਵਿਭਾਗ ਵੱਲੋਂ ਖਾਸ ਹਦਾਇਤਾਂ ਦਿੱਤੀਆਂ ਗਈਆਂ ਸੀ ਕਿ ਇਸ ਦਿਨ ਨੂੰ ਖਾਸ ਬਣਾਇਆ ਜਾਵੇ ਤੇ ਤਿਉਹਾਰ ਦੀ ਤਰ੍ਹਾਂ ਮਨਾਇਆ ਜਾਵੇ, ਜਿਸ ਦੇ ਚਲਦੇ ਉਹਨਾਂ ਵੱਲੋਂ ਜਿੱਥੇ ਬੱਚਿਆਂ ਦੇ ਵਿੱਚ ਵੱਖੋ ਵੱਖ ਐਕਟੀਵਿਟੀਜ਼ ਜਿਹੜੀਆਂ ਨੇ ਉਹ ਕਰਵਾਈ ਗਈਆਂ ਨੇ ਤੇ ਉੱਥੇ ਹੀ ਬੱਚਿਆਂ ਨੂੰ ਹੌਲਾ ਮਹਿਸੂਸ ਕਰਨ ਤੇ ਪੜ੍ਹਾਈ ਤੇ ਵੱਧ ਤੋਂ ਵੱਧ ਧਿਆਨ ਦੇਣ ਦੇ ਲਈ ਵੀ ਪ੍ਰੇਰਿਤ ਕੀਤਾ ਜਾ ਰਿਹਾ ਹੈ। ਹੋਰ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ ਪ੍ਰਿੰਸੀਪਲ ਨੀਲਮ ਸ਼ਿਖਾ ਨੇ, ਆਓ ਦੇਖਦੇ ਹਾਂ।
ਨਮਸਕਾਰ ਜੀ, ਮੈਂ ਪ੍ਰਿੰਸੀਪਲ ਨੀਲਮ ਸ਼ਿਖਾ, ਸ਼ਹੀਦ ਮੱਖਣ ਸਿੰਘ ਗਵਰਨਮੈਂਟ ਗਰਲ ਸਕੂਲ ਪਠਾਨਕੋਟ। ਅੱਜ ਪੂਰੇ ਮਹੀਨੇ ਦੇ ਬਾਅਦ ਸਕੂਲ ਲੱਗਿਆ ਤੇ ਬੱਚਿਆਂ ਦੇ ਵਿੱਚ ਬਹੁਤ ਹੀ ਉਤਸ਼ਾਹ ਨਜ਼ਰ ਆਇਆ। ਸਾਨੂੰ ਪਹਿਲਾਂ ਹੀ ਡਿਪਾਰਟਮੈਂਟ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਸੀਗੀਆਂ ਕਿ ਇਹ ਜਿਹੜਾ ਪਹਿਲਾ ਦਿਨ ਹੈ ਬੱਚਿਆਂ ਦੇ ਵਾਸਤੇ, ਇਹ ਤਿਉਹਾਰ ਦੇ ਵਾਂਗ ਮਨਾਇਆ ਜਾਏ। ਇਸੇ ਇੰਸਟਰਕਸ਼ਨ ਦੇ ਗਾਈਡਲਾਈਨ ਦੇ ਤਹਿਤ ਅਸੀਂ ਸਵੇਰ ਦੀਆਂ ਬੱਚਿਆਂ ਨੂੰ ਵੱਖ-ਵੱਖ ਤਰ੍ਹਾਂ ਦੀ ਐਕਟੀਵਿਟੀ ਕਰਾਈਆਂ, ਜਿਵੇਂ ਸਵੇਰ ਦੀ ਸਭਾ ਤੋਂ ਹੀ ਬੱਚਿਆਂ ਨੂੰ ਇੱਕ ਡਾਕਟਰਸ ਡੇ ਦੇ ਉੱਪਰ ਗ੍ਰੈਟੀਟਿਊਡ ਵਿਅਕਤ ਕਰਨ ਦੇ ਵਾਸਤੇ ਸਪੀਚ ਕਰਵਾਈ ਗਈ। ਬੱਚਿਆਂ ਦਾ ਇੱਕ ਫੋਟੋ ਬੂਥ ਬਣਾਇਆ ਗਿਆ, ਜਿਹਦੇ ਵਿੱਚ ਬੱਚਿਆਂ ਨੂੰ ਸਕੂਲ ਆਉਣ ਤੇ ਉਹਨਾਂ ਨੂੰ welcome ਕੀਤਾ ਗਿਆ ਤੇ ਉਹਨਾਂ ਦੀਆਂ ਸੈਲਫੀ ਲੈ ਕੇ ਫੋਟੋ ਖਿਚਵਾਈਆਂ ਗਈਆਂ। ਬੱਚਿਆਂ ਦੀ ਵੱਖ-ਵੱਖ ਗੇਮਾਂ ਕਰਵਾਈਆਂ ਗਈਆਂ, ਜਿਹਦੇ ਵਿੱਚ ਸਪੂਨ ਰੇਸ ਸੀ, ਮਿਊਜ਼ੀਕਲ ਚੇਅਰ ਗੇਮ ਸੀ ਤੇ ਹੋਰ ਬੈਲੂਨ ਫਾਈਟਿੰਗ ਦੀ ਗੇਮ ਕਰਵਾਈ ਗਈ। ਇਸ ਤੋਂ ਇਲਾਵਾ ਬੱਚਿਆਂ ਦਾ ਡਾਂਸ ਪ੍ਰਤੀਯੋਗਤਾ ਵੀ ਕਰਵਾਈ ਗਈ ਔਰ ਵੱਖ-ਵੱਖ ਤਰ੍ਹਾਂ ਦੀਆਂ ਮਨੋਰੰਜਕ ਗੇਮਾਂ ਕਰਵਾ ਕੇ ਬੱਚਿਆਂ ਕੋਲੋਂ ਕਾਰਡ ਬਣਾਏ ਗਏ, ਪੋਸਟਰ ਬਣਵਾਏ ਗਏ ਬੱਚਿਆਂ ਨੂੰ। ਇਹ ਸਾਰਾ ਜਿਹੜਾ ਉਪਰਾਲਾ ਕੀਤਾ ਗਿਆ, ਇਸ ਕਰਕੇ ਕੀਤਾ ਗਿਆ ਕਿ ਬੱਚਿਆਂ ਨੇ ਜਦੋਂ ਪੂਰੇ ਮਹੀਨੇ ਦੇ ਬਾਅਦ ਸਕੂਲ ਆਉਣਾ ਹੈ, ਉਹ ਕਿਸੇ ਵੀ ਤਰ੍ਹਾਂ ਦੀ ਸਟ੍ਰੈਸ ਦੇ ਵਿੱਚ ਨਾ ਆਉਣ, ਸਗੋਂ ਉਹ ਖੁਸ਼ ਹੋ ਕੇ ਸਕੂਲ ਆਉਣ, ਉਹਨਾਂ ਦੇ ਬਾਕੀ ਬੱਚਿਆਂ ਨੂੰ ਵੀ ਮੋਟੀਵੇਟ ਕਰਨ, ਜੋ ਅੱਜ ਸਕੂਲ ਨਹੀਂ ਆਏ, ਉਹ ਵੀ ਉਹਨਾਂ ਨੂੰ ਸਕੂਲ ਆਉਣ ਲਈ ਪ੍ਰੇਰਿਤ ਕਰ ਸਕਣ।
ਮਿਡ ਡੇ ਮੀਲ ਦੇ ਵਿੱਚ ਕਿੱਦਾਂ ਰਿਹਾ?
ਮਿਡ ਡੇ ਮੀਲ ਦਾ ਸਰਕਾਰ ਵੱਲੋਂ ਬਹੁਤ ਹੀ ਚੰਗਾ ਉਪਰਾਲਾ ਕੀਤਾ ਗਿਆ। ਮਿਡ ਡੇ ਮੀਲ ਵਾਸਤੇ ਬੜਾ ਅੱਛਾ ਮੈਨੂ ਹੈ। ਸੋਮਵਾਰ ਨੂੰ ਮਿਡ ਡੇ ਮੀਲ ਦੇ ਬੱਚਿਆਂ ਨੂੰ ਦਾਲ ਤੇ ਰੋਟੀ ਦਿੱਤੀ ਜਾਂਦੀ ਹੈ, ਮੰਗਲਵਾਰ ਨੂੰ ਰਾਜਮਾਂਹ ਚਾਵਲ, ਬੁੱਧਵਾਰ ਨੂੰ ਕਾਲੇ ਚਨੇ ਜਾਂ ਚਿੱਟੇ ਚਨੇ ਨਾਲ ਪੂਰੀ ਜਾਂ ਫੁਲਕਾ, ਔਰ ਵੀਰਵਾਰ ਨੂੰ ਪਕੌੜਿਆਂ ਵਾਲੀ ਕੜ੍ਹੀ ਦੇ ਨਾਲ ਚਾਵਲ, ਸ਼ੁੱਕਰਵਾਰ ਨੂੰ ਮੌਸਮੀ ਸਬਜ਼ੀ ਤੇ ਨਾਲ ਰੋਟੀ ਹੈ, ਸ਼ਨੀਵਾਰ ਫਿਰ ਦਾਲ ਰੋਟੀ ਹੈ ਔਰ ਨਾਲ ਇੱਕ ਮੌਸਮੀ ਫਲ ਦਿੱਤਾ ਜਾਂਦਾ। ਮੰਗਲਵਾਰ ਦਿਨ ਜਾਂ ਸ਼ਨੀਵਾਰ ਦਿਨ ਕਿਸੇ ਦਿਨ ਅਸੀਂ ਇੱਕ ਦਿਨ ਬੱਚਿਆਂ ਨੂੰ ਖੀਰ ਵੀ ਦੇਣੀ ਹੁੰਦੀ ਹੈ। ਜਦੋਂ ਕੋਈ ਸਪੈਸ਼ਲ ਤਿਉਹਾਰ ਹੁੰਦਾ ਜਾਂ ਕੋਈ ਦਿਨ ਮਨਾਉਣਾ ਹੁੰਦਾ, ਅਸੀਂ ਬੱਚਿਆਂ ਨੂੰ ਕੋਈ ਸਪੈਸ਼ਲ ਆਈਟਮ ਦਿੰਦੇ ਹਾਂ। ਅੱਜ ਅਸੀਂ ਬੱਚਿਆਂ ਨੂੰ ਸਪੈਸ਼ਲ ਇਸ ਵਾਸਤੇ ਪਕੌੜੇ ਬਣਾਏ ਆ ਨਾਲ, ਤੇ ਨਾਲ ਬੱਚਿਆਂ ਨੂੰ ਕੜਾਹ ਬਣਾਇਆ ਗਿਆ ਇਸ ਵਾਸਤੇ। ਤੇ ਜੋ ਮੌਸਮੀ ਫਲ ਹੈ, ਪਹਿਲਾਂ ਮਿਡ ਡੇ ਮੀਲ ਦੇ ਮੈਨੂ 'ਚ ਨਹੀਂ ਸੀਗਾ। ਇਹ ਸਰਕਾਰ ਨੇ ਬੜਾ ਅੱਛਾ ਉਪਰਾਲਾ ਕਰਕੇ ਕਿ ਬੱਚਿਆਂ ਦੀ ਨਿਊਟ੍ਰੀਸ਼ਨ ਪੂਰੀ ਹੋ ਸਕੇ, ਉਹਨਾਂ ਨੂੰ ਹਫ਼ਤੇ 'ਚ ਇੱਕ ਦਿਨ ਫਲ ਦਿੱਤਾ ਜਾਂਦਾ। ਅਸੀਂ ਸਰਕਾਰ ਦੇ ਅਸੀਂ ਧੰਨਵਾਦੀ ਹਾਂ ਤੇ ਬੱਚੇ ਮਿਡ ਡੇ ਮੀਲ ਖਾ ਕੇ ਉਹਨਾਂ ਨੂੰ ਪੌਸ਼ਟਿਕ ਆਹਾਰ ਮਿਲਦਾ ਹੈ ਤੇ ਉਹਨਾਂ ਦੀ ਗਰੋਥ ਜਿਹੜੀ ਆ ਉਹ ਪ੍ਰੋਪਰ ਹੁੰਦੀ ਹੈ। ਧੰਨਵਾਦ।
ਗਰਮੀ ਦੀ ਛੁੱਟੀਆਂ ਤੋਂ ਬਾਅਦ ਅੱਜ ਕਰੀਬ 1 ਮਹੀਨੇ ਬਾਅਦ ਸਾਰੇ ਸਕੂਲ ਖੁੱਲ੍ਹ ਗਏ ਨੇ ਤੇ ਬੱਚਿਆਂ 'ਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਤੇ ਜੇਕਰ ਗੱਲ ਸਕੂਲ ਪ੍ਰਬੰਧਨ ਦੀ ਕਰੀਏ ਤਾਂ ਸਕੂਲ ਪ੍ਰਬੰਧਨ ਵੱਲੋਂ ਵੀ ਅੱਜ ਦੇ ਦਿਨ ਨੂੰ ਕਿਸੇ ਉਤਸ਼ਾਹ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ, ਜਿਸ ਦੇ ਚਲਦਿਆਂ ਕਿ ਸਰਕਾਰੀ ਸਕੂਲਾਂ ਵਿਖੇ ਸਵੇਰੇ ਬੱਚਿਆਂ ਦਾ ਸਵਾਗਤ ਕੀਤਾ ਗਿਆ ਤੇ ਉਸ ਤੋਂ ਬਾਅਦ ਬੱਚਿਆਂ ਦੇ ਵਿੱਚ ਵੱਖੋ ਵੱਖ ਐਕਟੀਵਿਟੀਜ਼ ਜਿਹੜੀਆਂ ਨੇ ਉਹ ਕਰਵਾਈ ਗਈਆਂ ਨੇ, ਤਾਂ ਜੋ ਬੱਚੇ ਆਪਣੇ ਆਪ ਨੂੰ ਹੌਲਾ ਮਹਿਸੂਸ ਕਰ ਸਕਣ ਅਤੇ ਪੜ੍ਹਾਈ ਵੱਲ ਵੱਧ ਤੋਂ ਵੱਧ ਧਿਆਨ ਦੇ ਸਕਣ। ਤੇ ਉੱਥੇ ਹੀ ਜੇਕਰ ਅਸੀਂ ਗੱਲ ਕਰੀਏ ਬੱਚਿਆਂ ਦੇ ਵਿੱਚ ਐਕਟੀਵਿਟੀ ਜਿਹੜੀ ਕਰਵਾਈ ਗਈ ਹੈ, ਉੱਥੇ ਹੀ ਅੱਜ ਪਹਿਲੇ ਦਿਨ ਮਿਡ ਡੇ ਮੀਲ ਵੰਡਿਆ ਗਿਆ ਤੇ ਇਸ ਦੇ ਨਾਲ ਹੀ ਸਕੂਲ ਦੇ ਛੁੱਟੀਆਂ ਤੋਂ ਬਾਅਦ ਬੱਚਿਆਂ ਦੇ ਵਿੱਚ ਜਿਹੜਾ ਹੈ ਸਕੂਲ ਪਹੁੰਚਣ ਤੇ ਸਕੂਲ ਪ੍ਰਬੰਧਨ ਵੱਲੋਂ ਬੱਚਿਆਂ ਨੂੰ ਬ੍ਰੈਡ ਪਕੌੜੇ ਜਿਹੜੇ ਨੇ ਤੇ ਹੋਰ ਸਮਾਨ ਦਿੱਤਾ ਗਿਆ। ਤੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਕੂਲ ਪ੍ਰਬੰਧਨ ਦੀ ਪ੍ਰਿੰਸੀਪਲ ਨੇ ਦੱਸਿਆ ਹੈ ਕਿ ਅੱਜ ਇੱਕ ਮਹੀਨੇ ਬਾਅਦ ਸਕੂਲ ਖੋਲ੍ਹਿਆ ਗਿਆ ਹੈ ਤਾਂ ਸਾਨੂੰ ਵਿਭਾਗ ਵੱਲੋਂ ਖਾਸ ਹਦਾਇਤਾਂ ਦਿੱਤੀਆਂ ਗਈਆਂ ਸੀ ਕਿ ਇਸ ਦਿਨ ਨੂੰ ਖਾਸ ਬਣਾਇਆ ਜਾਵੇ ਤੇ ਤਿਉਹਾਰ ਦੀ ਤਰ੍ਹਾਂ ਮਨਾਇਆ ਜਾਵੇ, ਜਿਸ ਦੇ ਚਲਦੇ ਉਹਨਾਂ ਵੱਲੋਂ ਜਿੱਥੇ ਬੱਚਿਆਂ ਦੇ ਵਿੱਚ ਵੱਖੋ ਵੱਖ ਐਕਟੀਵਿਟੀਜ਼ ਜਿਹੜੀਆਂ ਨੇ ਉਹ ਕਰਵਾਈ ਗਈਆਂ ਨੇ ਤੇ ਉੱਥੇ ਹੀ ਬੱਚਿਆਂ ਨੂੰ ਹੌਲਾ ਮਹਿਸੂਸ ਕਰਨ ਤੇ ਪੜ੍ਹਾਈ ਤੇ ਵੱਧ ਤੋਂ ਵੱਧ ਧਿਆਨ ਦੇਣ ਦੇ ਲਈ ਵੀ ਪ੍ਰੇਰਿਤ ਕੀਤਾ ਜਾ ਰਿਹਾ ਹੈ। ਹੋਰ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ ਪ੍ਰਿੰਸੀਪਲ ਨੀਲਮ ਸ਼ਿਖਾ ਨੇ, ਆਓ ਦੇਖਦੇ ਹਾਂ।
ਨਮਸਕਾਰ ਜੀ, ਮੈਂ ਪ੍ਰਿੰਸੀਪਲ ਨੀਲਮ ਸ਼ਿਖਾ, ਸ਼ਹੀਦ ਮੱਖਣ ਸਿੰਘ ਗਵਰਨਮੈਂਟ ਗਰਲ ਸਕੂਲ ਪਠਾਨਕੋਟ। ਅੱਜ ਪੂਰੇ ਮਹੀਨੇ ਦੇ ਬਾਅਦ ਸਕੂਲ ਲੱਗਿਆ ਤੇ ਬੱਚਿਆਂ ਦੇ ਵਿੱਚ ਬਹੁਤ ਹੀ ਉਤਸ਼ਾਹ ਨਜ਼ਰ ਆਇਆ। ਸਾਨੂੰ ਪਹਿਲਾਂ ਹੀ ਡਿਪਾਰਟਮੈਂਟ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਸੀਗੀਆਂ ਕਿ ਇਹ ਜਿਹੜਾ ਪਹਿਲਾ ਦਿਨ ਹੈ ਬੱਚਿਆਂ ਦੇ ਵਾਸਤੇ, ਇਹ ਤਿਉਹਾਰ ਦੇ ਵਾਂਗ ਮਨਾਇਆ ਜਾਏ। ਇਸੇ ਇੰਸਟਰਕਸ਼ਨ ਦੇ ਗਾਈਡਲਾਈਨ ਦੇ ਤਹਿਤ ਅਸੀਂ ਸਵੇਰ ਦੀਆਂ ਬੱਚਿਆਂ ਨੂੰ ਵੱਖ-ਵੱਖ ਤਰ੍ਹਾਂ ਦੀ ਐਕਟੀਵਿਟੀ ਕਰਾਈਆਂ, ਜਿਵੇਂ ਸਵੇਰ ਦੀ ਸਭਾ ਤੋਂ ਹੀ ਬੱਚਿਆਂ ਨੂੰ ਇੱਕ ਡਾਕਟਰਸ ਡੇ ਦੇ ਉੱਪਰ ਗ੍ਰੈਟੀਟਿਊਡ ਵਿਅਕਤ ਕਰਨ ਦੇ ਵਾਸਤੇ ਸਪੀਚ ਕਰਵਾਈ ਗਈ। ਬੱਚਿਆਂ ਦਾ ਇੱਕ ਫੋਟੋ ਬੂਥ ਬਣਾਇਆ ਗਿਆ, ਜਿਹਦੇ ਵਿੱਚ ਬੱਚਿਆਂ ਨੂੰ ਸਕੂਲ ਆਉਣ ਤੇ ਉਹਨਾਂ ਨੂੰ welcome ਕੀਤਾ ਗਿਆ ਤੇ ਉਹਨਾਂ ਦੀਆਂ ਸੈਲਫੀ ਲੈ ਕੇ ਫੋਟੋ ਖਿਚਵਾਈਆਂ ਗਈਆਂ। ਬੱਚਿਆਂ ਦੀ ਵੱਖ-ਵੱਖ ਗੇਮਾਂ ਕਰਵਾਈਆਂ ਗਈਆਂ, ਜਿਹਦੇ ਵਿੱਚ ਸਪੂਨ ਰੇਸ ਸੀ, ਮਿਊਜ਼ੀਕਲ ਚੇਅਰ ਗੇਮ ਸੀ ਤੇ ਹੋਰ ਬੈਲੂਨ ਫਾਈਟਿੰਗ ਦੀ ਗੇਮ ਕਰਵਾਈ ਗਈ। ਇਸ ਤੋਂ ਇਲਾਵਾ ਬੱਚਿਆਂ ਦਾ ਡਾਂਸ ਪ੍ਰਤੀਯੋਗਤਾ ਵੀ ਕਰਵਾਈ ਗਈ ਔਰ ਵੱਖ-ਵੱਖ ਤਰ੍ਹਾਂ ਦੀਆਂ ਮਨੋਰੰਜਕ ਗੇਮਾਂ ਕਰਵਾ ਕੇ ਬੱਚਿਆਂ ਕੋਲੋਂ ਕਾਰਡ ਬਣਾਏ ਗਏ, ਪੋਸਟਰ ਬਣਵਾਏ ਗਏ ਬੱਚਿਆਂ ਨੂੰ। ਇਹ ਸਾਰਾ ਜਿਹੜਾ ਉਪਰਾਲਾ ਕੀਤਾ ਗਿਆ, ਇਸ ਕਰਕੇ ਕੀਤਾ ਗਿਆ ਕਿ ਬੱਚਿਆਂ ਨੇ ਜਦੋਂ ਪੂਰੇ ਮਹੀਨੇ ਦੇ ਬਾਅਦ ਸਕੂਲ ਆਉਣਾ ਹੈ, ਉਹ ਕਿਸੇ ਵੀ ਤਰ੍ਹਾਂ ਦੀ ਸਟ੍ਰੈਸ ਦੇ ਵਿੱਚ ਨਾ ਆਉਣ, ਸਗੋਂ ਉਹ ਖੁਸ਼ ਹੋ ਕੇ ਸਕੂਲ ਆਉਣ, ਉਹਨਾਂ ਦੇ ਬਾਕੀ ਬੱਚਿਆਂ ਨੂੰ ਵੀ ਮੋਟੀਵੇਟ ਕਰਨ, ਜੋ ਅੱਜ ਸਕੂਲ ਨਹੀਂ ਆਏ, ਉਹ ਵੀ ਉਹਨਾਂ ਨੂੰ ਸਕੂਲ ਆਉਣ ਲਈ ਪ੍ਰੇਰਿਤ ਕਰ ਸਕਣ।
ਮਿਡ ਡੇ ਮੀਲ ਦੇ ਵਿੱਚ ਕਿੱਦਾਂ ਰਿਹਾ?
ਮਿਡ ਡੇ ਮੀਲ ਦਾ ਸਰਕਾਰ ਵੱਲੋਂ ਬਹੁਤ ਹੀ ਚੰਗਾ ਉਪਰਾਲਾ ਕੀਤਾ ਗਿਆ। ਮਿਡ ਡੇ ਮੀਲ ਵਾਸਤੇ ਬੜਾ ਅੱਛਾ ਮੈਨੂ ਹੈ। ਸੋਮਵਾਰ ਨੂੰ ਮਿਡ ਡੇ ਮੀਲ ਦੇ ਬੱਚਿਆਂ ਨੂੰ ਦਾਲ ਤੇ ਰੋਟੀ ਦਿੱਤੀ ਜਾਂਦੀ ਹੈ, ਮੰਗਲਵਾਰ ਨੂੰ ਰਾਜਮਾਂਹ ਚਾਵਲ, ਬੁੱਧਵਾਰ ਨੂੰ ਕਾਲੇ ਚਨੇ ਜਾਂ ਚਿੱਟੇ ਚਨੇ ਨਾਲ ਪੂਰੀ ਜਾਂ ਫੁਲਕਾ, ਔਰ ਵੀਰਵਾਰ ਨੂੰ ਪਕੌੜਿਆਂ ਵਾਲੀ ਕੜ੍ਹੀ ਦੇ ਨਾਲ ਚਾਵਲ, ਸ਼ੁੱਕਰਵਾਰ ਨੂੰ ਮੌਸਮੀ ਸਬਜ਼ੀ ਦੇ ਨਾਲ ਰੋਟੀ ਹੈ, ਸ਼ਨੀਵਾਰ ਫਿਰ ਦਾਲ ਰੋਟੀ ਹੈ ਔਰ ਨਾਲ ਇੱਕ ਮੌਸਮੀ ਫਲ ਦਿੱਤਾ ਜਾਂਦਾ। ਮੰਗਲਵਾਰ ਦਿਨ ਜਾਂ ਸ਼ਨੀਵਾਰ ਦਿਨ ਕਿਸੇ ਦਿਨ ਅਸੀਂ ਇੱਕ ਦਿਨ ਬੱਚਿਆਂ ਨੂੰ ਖੀਰ ਵੀ ਦੇਣੀ ਹੁੰਦੀ ਹੈ। ਜਦੋਂ ਕੋਈ ਸਪੈਸ਼ਲ ਤਿਉਹਾਰ ਹੁੰਦਾ ਜਾਂ ਕੋਈ ਦਿਨ ਮਨਾਉਣਾ ਹੁੰਦਾ, ਅਸੀਂ ਬੱਚਿਆਂ ਨੂੰ ਕੋਈ ਸਪੈਸ਼ਲ ਆਈਟਮ ਦਿੰਦੇ ਹਾਂ। ਅੱਜ ਅਸੀਂ ਬੱਚਿਆਂ ਨੂੰ ਸਪੈਸ਼ਲ ਇਸ ਵਾਸਤੇ ਪਕੌੜੇ ਬਣਾਏ ਆ ਨਾਲ ਤੇ ਨਾਲ ਬੱਚਿਆਂ ਨੂੰ ਕੜਾਹ ਬਣਾਇਆ ਗਿਆ ਇਸ ਵਾਸਤੇ।
ਤੇ ਜੋ ਮੌਸਮੀ ਫਲ ਹੈ, ਪਹਿਲਾਂ ਮਿਡ ਡੇ ਮੀਲ ਦੇ ਮੈਨੂ 'ਚ ਨਹੀਂ ਸੀਗਾ। ਇਹ ਸਰਕਾਰ ਨੇ ਬੜਾ ਅੱਛਾ ਉਪਰਾਲਾ ਕਰਕੇ ਕਿ ਬੱਚਿਆਂ ਦੀ ਨਿਊਟ੍ਰੀਸ਼ਨ ਪੂਰੀ ਹੋ ਸਕੇ, ਉਹਨਾਂ ਨੂੰ ਹਫ਼ਤੇ 'ਚ ਇੱਕ ਦਿਨ ਫਲ ਦਿੱਤਾ ਜਾਂਦਾ। ਅਸੀਂ ਸਰਕਾਰ ਦੇ ਅਸੀਂ ਧੰਨਵਾਦੀ ਹਾਂ ਕਿ ਬੱਚੇ ਮਿਡ ਡੇ ਮੀਲ ਖਾ ਕੇ ਉਹਨਾਂ ਨੂੰ ਪੌਸ਼ਟਿਕ ਆਹਾਰ ਮਿਲਦਾ ਹੈ ਤੇ ਉਹਨਾਂ ਦੀ ਗਰੋਥ ਜਿਹੜੀ ਆ ਉਹ ਪ੍ਰੋਪਰ ਹੁੰਦੀ ਹੈ। ਧੰਨਵਾਦ।
ਗਰਮੀ ਦੀ ਛੁੱਟੀਆਂ ਤੋਂ ਬਾਅਦ ਅੱਜ ਕਰੀਬ ਇੱਕ ਮਹੀਨੇ ਬਾਅਦ ਸਾਰੇ ਸਕੂਲ ਖੁੱਲ੍ਹ ਗਏ ਨੇ ਤੇ ਬੱਚਿਆਂ 'ਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਤੇ ਜੇਕਰ ਗੱਲ ਸਕੂਲ ਪ੍ਰਬੰਧਨ ਦੀ ਕਰੀਏ ਤਾਂ ਸਕੂਲ ਪ੍ਰਬੰਧਨ ਵੱਲੋਂ ਵੀ ਅੱਜ ਦੇ ਦਿਨ ਨੂੰ ਕਿਸੇ ਉਤਸ਼ਾਹ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ, ਜਿਸ ਦੇ ਚਲਦਿਆਂ ਕਿ ਸਰਕਾਰੀ ਸਕੂਲਾਂ ਵਿਖੇ ਸਵੇਰੇ ਬੱਚਿਆਂ ਦਾ ਸਵਾਗਤ ਕੀਤਾ ਗਿਆ ਤੇ ਉਸ ਤੋਂ ਬਾਅਦ ਬੱਚਿਆਂ ਦੇ ਵਿੱਚ ਵੱਖੋ ਵੱਖ ਐਕਟੀਵਿਟੀਜ਼ ਜਿਹੜੀਆਂ ਨੇ ਉਹ ਕਰਵਾਈ ਗਈਆਂ ਨੇ, ਤਾਂ ਜੋ ਬੱਚੇ ਆਪਣੇ ਆਪ ਨੂੰ ਹੌਲਾ ਮਹਿਸੂਸ ਕਰ ਸਕਣ ਅਤੇ ਪੜ੍ਹਾਈ ਵੱਲ ਵੱਧ ਤੋਂ ਵੱਧ ਧਿਆਨ ਦੇ ਸਕਣ। ਤੇ ਉੱਥੇ ਹੀ ਜੇਕਰ ਅਸੀਂ ਗੱਲ ਕਰੀਏ ਬੱਚਿਆਂ ਦੇ ਵਿੱਚ ਐਕਟੀਵਿਟੀ ਜਿਹੜੀ ਕਰਵਾਈ ਗਈ ਹੈ, ਉੱਥੇ ਹੀ ਅੱਜ ਪਹਿਲੇ ਦਿਨ ਮਿਡ ਡੇ ਮੀਲ ਵੰਡਿਆ ਗਿਆ ਤੇ ਇਸ ਦੇ ਨਾਲ ਹੀ ਸਕੂਲ ਦੇ ਛੁੱਟੀਆਂ ਤੋਂ ਬਾਅਦ ਬੱਚਿਆਂ ਦੇ ਵਿੱਚ ਜਿਹੜਾ ਹੈ ਸਕੂਲ ਪਹੁੰਚਣ ਤੇ ਸਕੂਲ ਪ੍ਰਬੰਧਨ ਵੱਲੋਂ ਬੱਚਿਆਂ ਨੂੰ ਬ੍ਰੈਡ ਪਕੌੜੇ ਜਿਹੜੇ ਨੇ ਤੇ ਹੋਰ ਸਮਾਨ ਦਿੱਤਾ ਗਿਆ। ਤੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਕੂਲ ਪ੍ਰਬੰਧਨ ਦੀ ਪ੍ਰਿੰਸੀਪਲ ਨੇ ਦੱਸਿਆ ਹੈ ਕਿ ਅੱਜ ਇੱਕ ਮਹੀਨੇ ਬਾਅਦ ਸਕੂਲ ਖੋਲ੍ਹਿਆ ਗਿਆ ਹੈ, ਤਾਂ ਸਾਨੂੰ ਵਿਭਾਗ ਵੱਲੋਂ ਖਾਸ ਹਦਾਇਤਾਂ ਦਿੱਤੀਆਂ ਗਈਆਂ ਸੀ ਕਿ ਇਸ ਦਿਨ ਨੂੰ ਖਾਸ ਬਣਾਇਆ ਜਾਵੇ ਤੇ ਤਿਉਹਾਰ ਦੀ ਤਰ੍ਹਾਂ ਮਨਾਇਆ ਜਾਵੇ, ਜਿਸ ਦੇ ਚਲਦੇ ਉਹਨਾਂ ਵੱਲੋਂ ਜਿੱਥੇ ਬੱਚਿਆਂ ਦੇ ਵਿੱਚ ਵੱਖੋ ਵੱਖ ਐਕਟੀਵਿਟੀਜ਼ ਜਿਹੜੀਆਂ ਨੇ ਉਹ ਕਰਵਾਈ ਗਈਆਂ ਨੇ ਤੇ ਉੱਥੇ ਹੀ ਬੱਚਿਆਂ ਨੂੰ ਹੌਲਾ ਮਹਿਸੂਸ ਕਰਨ ਤੇ ਪੜ੍ਹਾਈ ਤੇ ਵੱਧ ਤੋਂ ਵੱਧ ਧਿਆਨ ਦੇਣ ਦੇ ਲਈ ਵੀ ਪ੍ਰੇਰਿਤ ਕੀਤਾ ਜਾ ਰਿਹਾ ਹੈ। ਹੋਰ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ ਪ੍ਰਿੰਸੀਪਲ ਨੀਲਮ ਸ਼ਿਖਾ ਨੇ, ਆਓ ਦੇਖਦੇ ਹਾਂ।
ਨਮਸਕਾਰ ਜੀ, ਮੈਂ ਪ੍ਰਿੰਸੀਪਲ ਨੀਲਮ ਸ਼ਿਖਾ, ਸ਼ਹੀਦ ਮੱਖਣ ਸਿੰਘ ਗਵਰਨਮੈਂਟ ਗਰਲ ਸਕੂਲ ਪਠਾਨਕੋਟ। ਅੱਜ ਪੂਰੇ ਮਹੀਨੇ ਦੇ ਬਾਅਦ ਸਕੂਲ ਲੱਗਿਆ ਤੇ ਬੱਚਿਆਂ ਦੇ ਵਿੱਚ ਬਹੁਤ ਹੀ ਉਤਸ਼ਾਹ ਨਜ਼ਰ ਆਇਆ। ਸਾਨੂੰ ਪਹਿਲਾਂ ਹੀ ਡਿਪਾਰਟਮੈਂਟ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਸੀਗੀਆਂ ਕਿ ਇਹ ਜਿਹੜਾ ਪਹਿਲਾ ਦਿਨ ਹੈ ਬੱਚਿਆਂ ਦੇ ਵਾਸਤੇ, ਇਹ ਤਿਉਹਾਰ ਦੇ ਵਾਂਗ ਮਨਾਇਆ ਜਾਏ। ਇਸੇ ਇੰਸਟਰਕਸ਼ਨ ਦੇ ਗਾਈਡਲਾਈਨ ਦੇ ਤਹਿਤ ਅਸੀਂ ਸਵੇਰ ਦੀਆਂ ਬੱਚਿਆਂ ਨੂੰ ਵੱਖ-ਵੱਖ ਤਰ੍ਹਾਂ ਦੀ ਐਕਟੀਵਿਟੀ ਕਰਾਈਆਂ, ਜਿਵੇਂ ਸਵੇਰ ਦੀ ਸਭਾ ਤੋਂ ਹੀ ਬੱਚਿਆਂ ਨੂੰ ਇੱਕ ਡਾਕਟਰਸ ਡੇ ਦੇ ਉੱਪਰ ਗ੍ਰੈਟੀਟਿਊਡ ਵਿਅਕਤ ਕਰਨ ਦੇ ਵਾਸਤੇ ਸਪੀਚ ਕਰਵਾਈ ਗਈ। ਬੱਚਿਆਂ ਦਾ ਇੱਕ ਫੋਟੋ ਬੂਥ ਬਣਾਇਆ ਗਿਆ, ਜਿਹਦੇ ਵਿੱਚ ਬੱਚਿਆਂ ਨੂੰ ਸਕੂਲ ਆਉਣ ਤੇ ਉਹਨਾਂ ਨੂੰ welcome ਕੀਤਾ ਗਿਆ ਤੇ ਉਹਨਾਂ ਦੀਆਂ ਸੈਲਫੀ ਲੈ ਕੇ ਫੋਟੋ ਖਿਚਵਾਈਆਂ ਗਈਆਂ। ਬੱਚਿਆਂ ਦੀ ਵੱਖ-ਵੱਖ ਗੇਮਾਂ ਕਰਵਾਈਆਂ ਗਈਆਂ, ਜਿਹਦੇ ਵਿੱਚ ਸਪੂਨ ਰੇਸ ਸੀ, ਮਿਊਜ਼ੀਕਲ ਚੇਅਰ ਗੇਮ ਸੀ ਤੇ ਹੋਰ ਬੈਲੂਨ ਫਾਈਟਿੰਗ ਦੀ ਗੇਮ ਕਰਵਾਈ ਗਈ। ਇਸ ਤੋਂ ਇਲਾਵਾ ਬੱਚਿਆਂ ਦਾ ਡਾਂਸ ਪ੍ਰਤੀਯੋਗਤਾ ਵੀ ਕਰਵਾਈ ਗਈ ਔਰ ਵੱਖ-ਵੱਖ ਤਰ੍ਹਾਂ ਦੀਆਂ ਮਨੋਰੰਜਕ ਗੇਮਾਂ ਕਰਵਾ ਕੇ ਬੱਚਿਆਂ ਕੋਲੋਂ ਕਾਰਡ ਬਣਾਏ ਗਏ, ਪੋਸਟਰ ਬਣਵਾਏ ਗਏ ਬੱਚਿਆਂ ਨੂੰ। ਇਹ ਸਾਰਾ ਜਿਹੜਾ ਉਪਰਾਲਾ ਕੀਤਾ ਗਿਆ, ਇਸ ਕਰਕੇ ਕੀਤਾ ਗਿਆ ਕਿ ਬੱਚਿਆਂ ਨੇ ਜਦੋਂ ਪੂਰੇ ਮਹੀਨੇ ਦੇ ਬਾਅਦ ਸਕੂਲ ਆਉਣਾ ਹੈ, ਉਹ ਕਿਸੇ ਵੀ ਤਰ੍ਹਾਂ ਦੀ ਸਟ੍ਰੈਸ ਦੇ ਵਿੱਚ ਨਾ ਆਉਣ, ਸਗੋਂ ਉਹ ਖੁਸ਼ ਹੋ ਕੇ ਸਕੂਲ ਆਉਣ, ਉਹਨਾਂ ਦੇ ਬਾਕੀ ਬੱਚਿਆਂ ਨੂੰ ਵੀ ਮੋਟੀਵੇਟ ਕਰਨ, ਜੋ ਅੱਜ ਸਕੂਲ ਨਹੀਂ ਆਏ, ਉਹ ਵੀ ਉਹਨਾਂ ਨੂੰ ਸਕੂਲ ਆਉਣ ਲਈ ਪ੍ਰੇਰਿਤ ਕਰ ਸਕਣ।
ਮਿਡ ਡੇ ਮੀਲ ਦੇ ਵਿੱਚ ਕਿੱਦਾਂ ਰਿਹਾ?
ਮਿਡ ਡੇ ਮੀਲ ਦਾ ਸਰਕਾਰ ਵੱਲੋਂ ਬਹੁਤ ਹੀ ਚੰਗਾ ਉਪਰਾਲਾ ਕੀਤਾ ਗਿਆ। ਮਿਡ ਡੇ ਮੀਲ ਵਾਸਤੇ ਬੜਾ ਅੱਛਾ ਮੈਨੂ ਹੈ। ਸੋਮਵਾਰ ਨੂੰ ਮਿਡ ਡੇ ਮੀਲ ਦੇ ਬੱਚਿਆਂ ਨੂੰ ਦਾਲ ਤੇ ਰੋਟੀ ਦਿੱਤੀ ਜਾਂਦੀ ਹੈ, ਮੰਗਲਵਾਰ ਨੂੰ ਰਾਜਮਾਂਹ ਚਾਵਲ, ਬੁੱਧਵਾਰ ਨੂੰ ਕਾਲੇ ਚਨੇ ਜਾਂ ਚਿੱਟੇ ਚਨੇ ਨਾਲ ਪੂਰੀ ਜਾਂ ਫੁਲਕਾ, ਔਰ ਵੀਰਵਾਰ ਨੂੰ ਪਕੌੜਿਆਂ ਵਾਲੀ ਕੜ੍ਹੀ ਦੇ ਨਾਲ ਚਾਵਲ, ਸ਼ੁੱਕਰਵਾਰ ਨੂੰ ਮੌਸਮੀ ਸਬਜ਼ੀ ਦੇ ਨਾਲ ਰੋਟੀ ਹੈ, ਸ਼ਨੀਵਾਰ ਫਿਰ ਦਾਲ ਰੋਟੀ ਹੈ ਔਰ ਨਾਲ ਇੱਕ ਮੌਸਮੀ ਫਲ ਦਾ।
ਮੰਗਲਵਾਰ ਦਿਨ ਜਾਂ ਸ਼ਨੀਵਾਰ ਦਿਨ, ਕਿਸੇ ਦਿਨ ਅਸੀਂ ਇੱਕ ਦਿਨ ਬੱਚਿਆਂ ਨੂੰ ਖੀਰ ਵੀ ਦੇਣੀ ਹੁੰਦੀ ਹੈ। ਜਦੋਂ ਕੋਈ ਸਪੈਸ਼ਲ ਤਿਉਹਾਰ ਹੁੰਦਾ ਜਾਂ ਕੋਈ ਦਿਨ ਮਨਾਉਣਾ ਹੁੰਦਾ, ਅਸੀਂ ਬੱਚਿਆਂ ਨੂੰ ਕੋਈ ਸਪੈਸ਼ਲ ਆਈਟਮ ਦਿੰਦੇ ਹਾਂ। ਅੱਜ ਅਸੀਂ ਬੱਚਿਆਂ ਨੂੰ ਸਪੈਸ਼ਲ ਇਸ ਵਾਸਤੇ ਪਕੌੜੇ ਬਣਾਏ ਆ ਨਾਲ ਤੇ ਨਾਲ ਬੱਚਿਆਂ ਨੂੰ ਕੜਾਹ ਬਣਾਇਆ ਗਿਆ ਇਸ ਵਾਸਤੇ। ਤੇ ਜੋ ਮੌਸਮੀ ਫਲ ਹੈ, ਪਹਿਲਾਂ ਮਿਡ ਡੇ ਮੀਲ ਦੇ ਮੈਨੂ 'ਚ ਨਹੀਂ ਸੀਗਾ। ਇਹ ਸਰਕਾਰ ਨੇ ਬੜਾ ਅੱਛਾ ਉਪਰਾਲਾ ਕਰਕੇ ਕਿ ਬੱਚਿਆਂ ਦੀ ਨਿਊਟ੍ਰੀਸ਼ਨ ਪੂਰੀ ਹੋ ਸਕੇ, ਉਹਨਾਂ ਨੂੰ ਹਫ਼ਤੇ 'ਚ ਇੱਕ ਦਿਨ ਫਲ ਦਿੱਤਾ ਜਾਂਦਾ। ਅਸੀਂ ਸਰਕਾਰ ਦੇ ਅਸੀਂ ਧੰਨਵਾਦੀ ਹਾਂ ਕਿ ਬੱਚੇ ਮਿਡ ਡੇ ਮੀਲ ਖਾ ਕੇ ਉਹਨਾਂ ਨੂੰ ਪੌਸ਼ਟਿਕ ਆਹਾਰ ਮਿਲਦਾ ਹੈ ਤੇ ਉਹਨਾਂ ਦੀ ਗਰੋਥ ਜਿਹੜੀ ਆ ਉਹ ਪ੍ਰੋਪਰ ਹੁੰਦੀ ਹੈ। ਧੰਨਵਾਦ।
ਗਰਮੀ ਦੀ ਛੁੱਟੀਆਂ ਤੋਂ ਬਾਅਦ ਅੱਜ ਕਰੀਬ 1 ਮਹੀਨੇ ਬਾਅਦ ਸਾਰੇ ਸਕੂਲ ਖੁੱਲ੍ਹ ਗਏ ਨੇ ਤੇ ਬੱਚਿਆਂ 'ਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਤੇ ਜੇਕਰ ਗੱਲ ਸਕੂਲ ਪ੍ਰਬੰਧਨ ਦੀ ਕਰੀਏ ਤਾਂ ਸਕੂਲ ਪ੍ਰਬੰਧਨ ਵੱਲੋਂ ਵੀ ਅੱਜ ਦੇ ਦਿਨ ਨੂੰ ਕਿਸੇ ਉਤਸ਼ਾਹ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ, ਜਿਸ ਦੇ ਚਲਦਿਆਂ ਕਿ ਸਰਕਾਰੀ ਸਕੂਲਾਂ ਵਿਖੇ ਸਵੇਰੇ ਬੱਚਿਆਂ ਦਾ ਸਵਾਗਤ ਕੀਤਾ ਗਿਆ ਤੇ ਉਸ ਤੋਂ ਬਾਅਦ ਬੱਚਿਆਂ ਦੇ ਵਿੱਚ ਵੱਖੋ-ਵੱਖ ਐਕਟੀਵਿਟੀਜ਼ ਜਿਹੜੀਆਂ ਨੇ ਉਹ ਕਰਵਾਈ ਗਈਆਂ ਨੇ, ਤਾਂ ਜੋ ਬੱਚੇ ਆਪਣੇ ਆਪ ਨੂੰ ਹੌਲਾ ਮਹਿਸੂਸ ਕਰ ਸਕਣ ਅਤੇ ਪੜ੍ਹਾਈ ਵੱਲ ਵੱਧ ਤੋਂ ਵੱਧ ਧਿਆਨ ਦੇ ਸਕਣ। ਤੇ ਉੱਥੇ ਹੀ ਜੇਕਰ ਅਸੀਂ ਗੱਲ ਕਰੀਏ ਬੱਚਿਆਂ ਦੇ ਵਿੱਚ ਐਕਟੀਵਿਟੀ ਜਿਹੜੀ ਕਰਵਾਈ ਗਈ ਹੈ, ਉੱਥੇ ਹੀ ਅੱਜ ਪਹਿਲੇ ਦਿਨ ਮਿਡ ਡੇ ਮੀਲ ਵੰਡਿਆ ਗਿਆ ਤੇ ਇਸ ਦੇ ਨਾਲ ਹੀ ਸਕੂਲ ਦੇ ਛੁੱਟੀਆਂ ਤੋਂ ਬਾਅਦ ਬੱਚਿਆਂ ਦੇ ਵਿੱਚ ਜਿਹੜਾ ਹੈ ਸਕੂਲ ਪਹੁੰਚਣ ਤੇ ਸਕੂਲ ਪ੍ਰਬੰਧਨ ਵੱਲੋਂ ਬੱਚਿਆਂ ਨੂੰ ਬ੍ਰੈਡ ਪਕੌੜੇ ਜਿਹੜੇ ਨੇ ਤੇ ਹੋਰ ਸਮਾਨ ਦਿੱਤਾ ਗਿਆ। ਤੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਕੂਲ ਪ੍ਰਬੰਧਨ ਦੀ ਪ੍ਰਿੰਸੀਪਲ ਨੇ ਦੱਸਿਆ ਹੈ ਕਿ ਅੱਜ ਇੱਕ ਮਹੀਨੇ ਬਾਅਦ ਸਕੂਲ ਖੋਲ੍ਹਿਆ ਗਿਆ ਹੈ, ਤਾਂ ਸਾਨੂੰ ਵਿਭਾਗ ਵੱਲੋਂ ਖਾਸ ਹਦਾਇਤਾਂ ਦਿੱਤੀਆਂ ਗਈਆਂ ਸੀ ਕਿ ਇਸ ਦਿਨ ਨੂੰ ਖਾਸ ਬਣਾਇਆ ਜਾਵੇ ਤੇ ਤਿਉਹਾਰ ਦੀ ਤਰ੍ਹਾਂ ਮਨਾਇਆ ਜਾਵੇ, ਜਿਸ ਦੇ ਚਲਦੇ ਉਹਨਾਂ ਵੱਲੋਂ ਜਿੱਥੇ ਬੱਚਿਆਂ ਦੇ ਵਿੱਚ ਵੱਖੋ-ਵੱਖ ਐਕਟੀਵਿਟੀਜ਼ ਜਿਹੜੀਆਂ ਨੇ ਉਹ ਕਰਵਾਈ ਗਈਆਂ ਨੇ ਤੇ ਉੱਥੇ ਹੀ ਬੱਚਿਆਂ ਨੂੰ ਹੌਲਾ ਮਹਿਸੂਸ ਕਰਨ ਤੇ ਪੜ੍ਹਾਈ ਤੇ ਵੱਧ ਤੋਂ ਵੱਧ ਧਿਆਨ ਦੇਣ ਦੇ ਲਈ ਵੀ ਪ੍ਰੇਰਿਤ ਕੀਤਾ ਜਾ ਰਿਹਾ ਹੈ। ਹੋਰ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ ਪ੍ਰਿੰਸੀਪਲ ਨੀਲਮ ਸ਼ਿਖਾ ਨੇ, ਆਓ ਦੇਖਦੇ ਹਾਂ।
ਨਮਸਕਾਰ ਜੀ, ਮੈਂ ਪ੍ਰਿੰਸੀਪਲ ਨੀਲਮ ਸ਼ਿਖਾ, ਸ਼ਹੀਦ ਮੱਖਣ ਸਿੰਘ ਗਵਰਨਮੈਂਟ ਗਰਲ ਸਕੂਲ ਪਠਾਨਕੋਟ। ਅੱਜ ਪੂਰੇ ਮਹੀਨੇ ਦੇ ਬਾਅਦ ਸਕੂਲ ਲੱਗਿਆ ਤੇ ਬੱਚਿਆਂ ਦੇ ਵਿੱਚ ਬਹੁਤ ਹੀ ਉਤਸ਼ਾਹ ਨਜ਼ਰ ਆਇਆ। ਸਾਨੂੰ ਪਹਿਲਾਂ ਹੀ ਡਿਪਾਰਟਮੈਂਟ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਸੀਗੀਆਂ ਕਿ ਇਹ ਜਿਹੜਾ ਪਹਿਲਾ ਦਿਨ ਹੈ ਬੱਚਿਆਂ ਦੇ ਵਾਸਤੇ, ਇਹ ਤਿਉਹਾਰ ਦੇ ਵਾਂਗ ਮਨਾਇਆ ਜਾਏ। ਇਸੇ ਇੰਸਟਰਕਸ਼ਨ ਦੇ ਗਾਈਡਲਾਈਨ ਦੇ ਤਹਿਤ ਅਸੀਂ ਸਵੇਰ ਦੀਆਂ ਬੱਚਿਆਂ ਨੂੰ ਵੱਖ-ਵੱਖ ਤਰ੍ਹਾਂ ਦੀ ਐਕਟੀਵਿਟੀ ਕਰਾਈਆਂ, ਜਿਵੇਂ ਸਵੇਰ ਦੀ ਸਭਾ ਤੋਂ ਹੀ ਬੱਚਿਆਂ ਨੂੰ ਇੱਕ ਡਾਕਟਰਸ ਡੇ ਦੇ ਉੱਪਰ ਗ੍ਰੈਟੀਟਿਊਡ ਵਿਅਕਤ ਕਰਨ ਦੇ ਵਾਸਤੇ ਸਪੀਚ ਕਰਵਾਈ ਗਈ। ਬੱਚਿਆਂ ਦਾ ਇੱਕ ਫੋਟੋ ਬੂਥ ਬਣਾਇਆ ਗਿਆ, ਜਿਹਦੇ ਵਿੱਚ ਬੱਚਿਆਂ ਨੂੰ ਸਕੂਲ ਆਉਣ ਤੇ ਉਹਨਾਂ ਨੂੰ welcome ਕੀਤਾ ਸੀ, ਲੈ ਕੇ ਫੋਟੋ ਖਿਚਵਾਈਆਂ ਗਈਆਂ। ਬੱਚਿਆਂ ਦੀ ਵੱਖ-ਵੱਖ ਗੇਮਾਂ ਕਰਵਾਈਆਂ ਗਈਆਂ, ਜਿਹਦੇ ਵਿੱਚ ਸਪੂਨ ਰੇਸ ਸੀ, ਮਿਊਜ਼ੀਕਲ ਚੇਅਰ ਗੇਮ ਸੀ ਤੇ ਹੋਰ ਬੈਲੂਨ ਫਾਈਟਿੰਗ ਦੀ ਗੇਮ ਕਰਵਾਈ ਗਈ। ਇਸ ਤੋਂ ਇਲਾਵਾ ਬੱਚਿਆਂ ਦਾ ਡਾਂਸ ਪ੍ਰਤੀਯੋਗਤਾ ਵੀ ਕਰਵਾਈ ਗਈ ਔਰ ਵੱਖ-ਵੱਖ ਤਰ੍ਹਾਂ ਦੀਆਂ ਮਨੋਰੰਜਕ ਗੇਮਾਂ ਕਰਵਾ ਕੇ ਬੱਚਿਆਂ ਕੋਲੋਂ ਕਾਰਡ ਬਣਾਏ ਗਏ, ਪੋਸਟਰ ਬਣਵਾਏ ਗਏ ਬੱਚਿਆਂ ਨੂੰ। ਇਹ ਸਾਰਾ ਜਿਹੜਾ ਉਪਰਾਲਾ ਕੀਤਾ ਗਿਆ, ਇਸ ਕਰਕੇ ਕੀਤਾ ਗਿਆ ਕਿ ਬੱਚਿਆਂ ਨੇ ਜਦੋਂ ਪੂਰੇ ਮਹੀਨੇ ਦੇ ਬਾਅਦ ਸਕੂਲ ਆਉਣਾ ਹੈ, ਉਹ ਕਿਸੇ ਵੀ ਤਰ੍ਹਾਂ ਦੀ ਸਟ੍ਰੈਸ ਦੇ ਵਿੱਚ ਨਾ ਆਉਣ, ਸਗੋਂ ਉਹ ਖੁਸ਼ ਹੋ ਕੇ ਸਕੂਲ ਆਉਣ, ਉਹਨਾਂ ਦੇ ਬਾਕੀ ਬੱਚਿਆਂ ਨੂੰ ਵੀ ਮੋਟੀਵੇਟ ਕਰਨ, ਜੋ ਅੱਜ ਸਕੂਲ ਨਹੀਂ ਆਏ, ਉਹ ਵੀ ਉਹਨਾਂ ਨੂੰ ਸਕੂਲ ਆਉਣ ਲਈ ਪ੍ਰੇਰਿਤ ਕਰ ਸਕਣ।
ਮਿਡ ਡੇ ਮੀਲ ਦੇ ਵਿੱਚ ਕਿੱਦਾਂ ਰਿਹਾ?
ਮਿਡ ਡੇ ਮੀਲ ਦਾ ਸਰਕਾਰ ਵੱਲੋਂ ਬਹੁਤ ਹੀ ਚੰਗਾ ਉਪਰਾਲਾ ਕੀਤਾ ਗਿਆ ਮਿਡ ਡੇ ਮੀਲ ਵਾਸਤੇ। ਬੜਾ ਅੱਛਾ ਮੈਨੂ ਹੈ। ਸੋਮਵਾਰ ਨੂੰ ਮਿਡ ਡੇ ਮੀਲ ਦੇ ਬੱਚਿਆਂ ਨੂੰ ਦਾਲ ਤੇ ਰੋਟੀ ਦਿੱਤੀ ਜਾਂਦੀ ਹੈ, ਮੰਗਲਵਾਰ ਨੂੰ ਰਾਜਮਾਂਹ ਚਾਵਲ, ਬੁੱਧਵਾਰ ਨੂੰ ਕਾਲੇ ਚਨੇ ਜਾਂ ਚਿੱਟੇ ਚਨੇ ਨਾਲ ਪੂਰੀ ਜਾਂ ਫੁਲਕਾ, ਔਰ ਵੀਰਵਾਰ ਨੂੰ ਪਕੌੜਿਆਂ ਵਾਲੀ ਕੜ੍ਹੀ ਦੇ ਨਾਲ ਚਾਵਲ, ਸ਼ੁੱਕਰਵਾਰ ਨੂੰ ਮੌਸਮੀ ਸਬਜ਼ੀ ਦੇ ਨਾਲ ਰੋਟੀ ਹੈ, ਸ਼ਨੀਵਾਰ ਫਿਰ ਦਾਲ ਰੋਟੀ ਹੈ ਔਰ ਨਾਲ ਇੱਕ ਮੌਸਮੀ ਫਲ ਦਿੱਤਾ ਜਾਂਦਾ।
ਮੰਗਲਵਾਰ ਦਿਨ ਜਾਂ ਸ਼ਨੀਵਾਰ ਦਿਨ ਕਿਸੇ ਦਿਨ ਅਸੀਂ ਇੱਕ ਦਿਨ ਬੱਚਿਆਂ ਨੂੰ ਖੀਰ ਵੀ ਦੇਣੀ ਹੁੰਦੀ ਹੈ। ਜਦੋਂ ਕੋਈ ਸਪੈਸ਼ਲ ਤਿਉਹਾਰ ਹੁੰਦਾ ਜਾਂ ਕੋਈ ਦਿਨ ਮਨਾਉਣਾ ਹੁੰਦਾ, ਅਸੀਂ ਬੱਚਿਆਂ ਨੂੰ ਕੋਈ ਸਪੈਸ਼ਲ ਆਈਟਮ ਦਿੰਦੇ ਹਾਂ। ਅੱਜ ਅਸੀਂ ਬੱਚਿਆਂ ਨੂੰ ਸਪੈਸ਼ਲ ਇਸ ਵਾਸਤੇ ਪਕੌੜੇ ਬਣਾਏ ਆ ਨਾਲ ਤੇ ਨਾਲ ਬੱਚਿਆਂ ਨੂੰ ਕੜਾਹ ਬਣਾਇਆ ਗਿਆ ਇਸ ਵਾਸਤੇ। ਤੇ ਜੋ ਮੌਸਮੀ ਫਲ ਹੈ, ਪਹਿਲਾਂ ਮਿਡ ਡੇ ਮੀਲ ਦੇ ਮੈਨੂ 'ਚ ਨਹੀਂ ਸੀਗਾ। ਇਹ ਸਰਕਾਰ ਨੇ ਬੜਾ ਅੱਛਾ ਉਪਰਾਲਾ ਕਰਕੇ ਕਿ ਬੱਚਿਆਂ ਦੀ ਨਿਊਟ੍ਰੀਸ਼ਨ ਪੂਰੀ ਹੋ ਸਕੇ, ਉਹਨਾਂ ਨੂੰ ਹਫ਼ਤੇ 'ਚ ਇੱਕ ਦਿਨ ਫਲ ਦਿੱਤਾ ਜਾਂਦਾ। ਅਸੀਂ ਸਰਕਾਰ ਦੇ ਅਸੀਂ ਧੰਨਵਾਦੀ ਹਾਂ ਕਿ ਬੱਚੇ ਮਿਡ ਡੇ ਮੀਲ ਖਾ ਕੇ ਉਹਨਾਂ ਨੂੰ ਪੌਸ਼ਟਿਕ ਆਹਾਰ ਮਿਲਦਾ ਹੈ ਤੇ ਉਹਨਾਂ ਦੀ ਗਰੋਥ ਜਿਹੜੀ ਆ ਉਹ ਪ੍ਰੋਪਰ ਹੁੰਦੀ ਹੈ। ਧੰਨਵਾਦ।
ਗਰਮੀ ਦੀ ਛੁੱਟੀਆਂ ਤੋਂ ਬਾਅਦ ਅੱਜ ਕਰੀਬ 1 ਮਹੀਨੇ ਬਾਅਦ ਸਾਰੇ ਸਕੂਲ ਖੁੱਲ ਗਏ ਨੇ ਤੇ ਬੱਚਿਆਂ 'ਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਤੇ ਜੇਕਰ ਗੱਲ ਸਕੂਲ ਪ੍ਰਬੰਧਨ ਦੀ ਕਰੀਏ ਤਾਂ ਸਕੂਲ ਪ੍ਰਬੰਧਨ ਵੱਲੋਂ ਵੀ ਅੱਜ ਦੇ ਦਿਨ ਨੂੰ ਕਿਸੇ ਉਤਸ਼ਾਹ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ, ਜਿਸ ਦੇ ਚਲਦਿਆਂ ਕਿ ਸਰਕਾਰੀ ਸਕੂਲਾਂ ਵਿਖੇ ਸਵੇਰੇ ਬੱਚਿਆਂ ਦਾ ਸਵਾਗਤ ਕੀਤਾ ਗਿਆ ਤੇ ਉਸ ਤੋਂ ਬਾਅਦ ਬੱਚਿਆਂ ਦੇ ਵਿੱਚ ਵੱਖੋ ਵੱਖ ਐਕਟੀਵਿਟੀਜ਼ ਜਿਹੜੀਆਂ ਨੇ ਉਹ ਕਰਵਾਈ ਗਈਆਂ ਨੇ, ਤਾਂ ਜੋ ਬੱਚੇ ਆਪਣੇ ਆਪ ਨੂੰ ਹੌਲਾ ਮਹਿਸੂਸ ਕਰ ਸਕਣ ਅਤੇ ਪੜ੍ਹਾਈ ਵੱਲ ਵੱਧ ਤੋਂ ਵੱਧ ਧਿਆਨ ਦੇ ਸਕਣ। ਤੇ ਉੱਥੇ ਹੀ ਜੇਕਰ ਅਸੀਂ ਗੱਲ ਕਰੀਏ ਬੱਚਿਆਂ ਦੇ ਵਿੱਚ ਐਕਟੀਵਿਟੀ ਜਿਹੜੀ ਕਰਵਾਈ ਗਈ ਹੈ, ਉੱਥੇ ਹੀ ਅੱਜ ਪਹਿਲੇ ਦਿਨ ਮਿਡ ਡੇ ਮੀਲ ਵੰਡਿਆ ਗਿਆ ਤੇ ਇਸ ਦੇ ਨਾਲ ਹੀ ਸਕੂਲ ਦੇ ਛੁੱਟੀਆਂ ਤੋਂ ਬਾਅਦ ਬੱਚਿਆਂ ਦੇ ਵਿੱਚ ਜਿਹੜਾ ਹੈ ਸਕੂਲ ਪਹੁੰਚਣ ਤੇ ਸਕੂਲ ਪ੍ਰਬੰਧਨ ਵੱਲੋਂ ਬੱਚਿਆਂ ਨੂੰ ਬ੍ਰੈਡ ਪਕੌੜੇ ਜਿਹੜੇ ਨੇ ਤੇ ਹੋਰ ਸਮਾਨ ਦਿੱਤਾ ਗਿਆ। ਤੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਕੂਲ ਪ੍ਰਬੰਧਨ ਦੀ ਪ੍ਰਿੰਸੀਪਲ ਨੇ ਦੱਸਿਆ ਹੈ ਕਿ ਅੱਜ ਇੱਕ ਮਹੀਨੇ ਬਾਅਦ ਸਕੂਲ ਖੋਲ੍ਹਿਆ ਗਿਆ ਹੈ ਤਾਂ ਸਾਨੂੰ ਵਿਭਾਗ ਵੱਲੋਂ ਖਾਸ ਹਦਾਇਤਾਂ ਦਿੱਤੀਆਂ ਗਈਆਂ ਸੀ ਕਿ ਇਸ ਦਿਨ ਨੂੰ ਖਾਸ ਬਣਾਇਆ ਜਾਵੇ ਤੇ ਤਿਉਹਾਰ ਦੀ ਤਰ੍ਹਾਂ ਮਨਾਇਆ ਜਾਵੇ, ਜਿਸ ਦੇ ਚਲਦੇ ਉਹਨਾਂ ਵੱਲੋਂ ਜਿੱਥੇ ਬੱਚਿਆਂ ਦੇ ਵਿੱਚ ਵੱਖੋ ਵੱਖ ਐਕਟੀਵਿਟੀਜ਼ ਜਿਹੜੀਆਂ ਨੇ ਉਹ ਕਰਵਾਈ ਗਈਆਂ ਨੇ ਤੇ ਉੱਥੇ ਹੀ ਬੱਚਿਆਂ ਨੂੰ ਹੌਲਾ ਮਹਿਸੂਸ ਕਰਨ ਤੇ ਪੜ੍ਹਾਈ ਤੇ ਵੱਧ ਤੋਂ ਵੱਧ ਧਿਆਨ ਦੇਣ ਦੇ ਲਈ ਵੀ ਪ੍ਰੇਰਿਤ ਕੀਤਾ ਜਾ ਰਿਹਾ ਹੈ। ਹੋਰ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ ਪ੍ਰਿੰਸੀਪਲ ਨੀਲਮ ਸ਼ਿਖਾ ਨੇ, ਆਓ ਦੇਖਦੇ ਹਾਂ।
ਨਮਸਕਾਰ ਜੀ, ਮੈਂ ਪ੍ਰਿੰਸੀਪਲ ਨੀਲਮ ਸ਼ਿਖਾ, ਸ਼ਹੀਦ ਮੱਖਣ ਸਿੰਘ ਗਵਰਨਮੈਂਟ ਗਰਲ ਸਕੂਲ ਪਠਾਨਕੋਟ। ਅੱਜ ਪੂਰੇ ਮਹੀਨੇ ਦੇ ਬਾਅਦ ਸਕੂਲ ਲੱਗਿਆ ਤੇ ਬੱਚਿਆਂ ਦੇ ਵਿੱਚ ਬਹੁਤ ਹੀ ਉਤਸ਼ਾਹ ਨਜ਼ਰ ਆਇਆ। ਸਾਨੂੰ ਪਹਿਲਾਂ ਹੀ ਡਿਪਾਰਟਮੈਂਟ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਸੀਗੀਆਂ ਕਿ ਇਹ ਜਿਹੜਾ ਪਹਿਲਾ ਦਿਨ ਹੈ ਬੱਚਿਆਂ ਦੇ ਵਾਸਤੇ, ਇਹ ਤਿਉਹਾਰ ਦੇ ਵਾਂਗ ਮਨਾਇਆ ਜਾਏ। ਇਸੇ ਇੰਸਟਰਕਸ਼ਨ ਦੇ ਗਾਈਡਲਾਈਨ ਦੇ ਤਹਿਤ ਅਸੀਂ ਸਵੇਰ ਦੀਆਂ ਬੱਚਿਆਂ ਨੂੰ ਵੱਖ-ਵੱਖ ਤਰ੍ਹਾਂ ਦੀ ਐਕਟੀਵਿਟੀ ਕਰਾਈਆਂ, ਜਿਵੇਂ ਸਵੇਰ ਦੀ ਸਭਾ ਤੋਂ ਹੀ ਬੱਚਿਆਂ ਨੂੰ ਇੱਕ ਡਾਕਟਰਸ ਡੇ ਦੇ ਉੱਪਰ ਗ੍ਰੈਟੀਟਿਊਡ ਵਿਅਕਤ ਕਰਨ ਦੇ ਵਾਸਤੇ ਸਪੀਚ ਕਰਵਾਈ ਗਈ। ਬੱਚਿਆਂ ਦਾ ਇੱਕ ਫੋਟੋ ਬੂਥ ਬਣਾਇਆ ਗਿਆ, ਜਿਹਦੇ ਵਿੱਚ ਬੱਚਿਆਂ ਨੂੰ ਸਕੂਲ ਆਉਣ ਤੇ ਉਹਨਾਂ ਨੂੰ welcome ਕੀਤਾ ਗਿਆ ਤੇ ਉਹਨਾਂ ਦੀਆਂ ਸੈਲਫੀ ਲੈ ਕੇ ਫੋਟੋ ਖਿਚਵਾਈਆਂ ਗਈਆਂ। ਬੱਚਿਆਂ ਦੀ ਵੱਖ-ਵੱਖ ਗੇਮਾਂ ਕਰਵਾਈਆਂ ਗਈਆਂ, ਜਿਹਦੇ ਵਿੱਚ ਸਪੂਨ ਰੇਸ ਸੀ, ਮਿਊਜ਼ੀਕਲ ਚੇਅਰ ਗੇਮ ਸੀ ਤੇ ਹੋਰ ਬੈਲੂਨ ਫਾਈਟਿੰਗ ਦੀ ਗੇਮ ਕਰਵਾਈ ਗਈ। ਇਸ ਤੋਂ ਇਲਾਵਾ ਬੱਚਿਆਂ ਦਾ ਡਾਂਸ ਪ੍ਰਤੀਯੋਗਤਾ ਵੀ ਕਰਵਾਈ ਗਈ। ਪਰ ਵੱਖ-ਵੱਖ ਤਰ੍ਹਾਂ ਦੀਆਂ ਮਨੋਰੰਜਕ ਗੇਮਾਂ ਕਰਵਾ ਕੇ ਬੱਚਿਆਂ ਕੋਲੋਂ ਕਾਰਡ ਬਣਾਏ ਗਏ, ਪੋਸਟਰ ਬਣਵਾਏ ਗਏ ਬੱਚਿਆਂ ਨੂੰ। ਇਹ ਸਾਰਾ ਜਿਹੜਾ ਉਪਰਾਲਾ ਕੀਤਾ ਗਿਆ, ਇਸ ਕਰਕੇ ਕੀਤਾ ਗਿਆ ਕਿ ਬੱਚਿਆਂ ਨੇ ਜਦੋਂ ਪੂਰੇ ਮਹੀਨੇ ਦੇ ਬਾਅਦ ਸਕੂਲ ਆਉਣਾ ਹੈ, ਉਹ ਕਿਸੇ ਵੀ ਤਰ੍ਹਾਂ ਦੀ ਸਟ੍ਰੈਸ ਦੇ ਵਿੱਚ ਨਾ ਆਉਣ, ਸਗੋਂ ਉਹ ਖੁਸ਼ ਹੋ ਕੇ ਸਕੂਲ ਆਉਣ, ਉਹਨਾਂ ਦੇ ਬਾਕੀ ਬੱਚਿਆਂ ਨੂੰ ਵੀ ਮੋਟੀਵੇਟ ਕਰਨ, ਜੋ ਅੱਜ ਸਕੂਲ ਨਹੀਂ ਆਏ, ਉਹ ਵੀ ਉਹਨਾਂ ਨੂੰ ਸਕੂਲ ਆਉਣ ਲਈ ਪ੍ਰੇਰਿਤ ਕਰ ਸਕਣ।
ਮਿਡ ਡੇ ਮੀਲ ਦੇ ਵਿੱਚ ਕਿੱਦਾਂ ਰਿਹਾ?
ਮਿਡ ਡੇ ਮੀਲ ਦਾ ਸਰਕਾਰ ਵੱਲੋਂ ਬਹੁਤ ਹੀ ਚੰਗਾ ਉਪਰਾਲਾ ਕੀਤਾ ਗਿਆ। ਮਿਡ ਡੇ ਮੀਲ ਵਾਸਤੇ ਬੜਾ ਅੱਛਾ ਮੈਨੂ ਹੈ। ਸੋਮਵਾਰ ਨੂੰ ਮਿਡ ਡੇ ਮੀਲ ਦੇ ਬੱਚਿਆਂ ਨੂੰ ਦਾਲ ਤੇ ਰੋਟੀ ਦਿੱਤੀ ਜਾਂਦੀ ਹੈ, ਮੰਗਲਵਾਰ ਨੂੰ ਰਾਜਮਾਂਹ ਚਾਵਲ, ਬੁੱਧਵਾਰ ਨੂੰ ਕਾਲੇ ਚਨੇ ਜਾਂ ਚਿੱਟੇ ਚਨੇ ਨਾਲ ਪੂਰੀ ਜਾਂ ਫੁਲਕਾ, ਔਰ ਵੀਰਵਾਰ ਨੂੰ ਪਕੌੜਿਆਂ ਵਾਲੀ ਕੜ੍ਹੀ ਦੇ ਨਾਲ ਚਾਵਲ, ਸ਼ੁੱਕਰਵਾਰ ਨੂੰ ਮੌਸਮੀ ਸਬਜ਼ੀ ਤੇ ਨਾਲ ਰੋਟੀ ਹੈ, ਸ਼ਨੀਵਾਰ ਫਿਰ ਦਾਲ ਰੋਟੀ ਹੈ ਔਰ ਨਾਲ ਇੱਕ ਮੌਸਮੀ ਫਲ ਜਾਂਦਾ। ਮੰਗਲਵਾਰ ਦਿਨ ਜਾਂ ਸ਼ਨੀਵਾਰ ਦਿਨ ਕਿਸੇ ਦਿਨ ਅਸੀਂ ਇੱਕ ਦਿਨ ਬੱਚਿਆਂ ਨੂੰ ਖੀਰ ਵੀ ਦੇਣੀ ਹੁੰਦੀ ਹੈ। ਜਦੋਂ ਕੋਈ ਸਪੈਸ਼ਲ ਤਿਉਹਾਰ ਹੁੰਦਾ ਜਾਂ ਕੋਈ ਦਿਨ ਮਨਾਉਣਾ ਹੁੰਦਾ, ਅਸੀਂ ਬੱਚਿਆਂ ਨੂੰ ਕੋਈ ਸਪੈਸ਼ਲ ਆਈਟਮ ਦਿੰਦੇ ਹਾਂ। ਅੱਜ ਅਸੀਂ ਬੱਚਿਆਂ ਨੂੰ ਸਪੈਸ਼ਲ ਇਸ ਵਾਸਤੇ ਪਕੌੜੇ ਬਣਾਏ ਆ ਨਾਲ, ਤੇ ਨਾਲ ਬੱਚਿਆਂ ਨੂੰ ਕੜਾਹ ਬਣਾਇਆ ਗਿਆ ਇਸ ਵਾਸਤੇ। ਤੇ ਜੋ ਮੌਸਮੀ ਫਲ ਹੈ, ਪਹਿਲਾਂ ਮਿਡ ਡੇ ਮੀਲ ਦੇ ਮੈਨੂ 'ਚ ਨਹੀਂ ਸੀਗਾ। ਇਹ ਸਰਕਾਰ ਨੇ ਬੜਾ ਅੱਛਾ ਉਪਰਾਲਾ ਕਰਕੇ ਕਿ ਬੱਚਿਆਂ ਦੀ ਨਿਊਟ੍ਰੀਸ਼ਨ ਪੂਰੀ ਹੋ ਸਕੇ, ਉਹਨਾਂ ਨੂੰ ਹਫ਼ਤੇ 'ਚ ਇੱਕ ਦਿਨ ਫਲ ਦਿੱਤਾ ਜਾਂਦਾ। ਅਸੀਂ ਸਰਕਾਰ ਦੇ ਅਸੀਂ ਧੰਨਵਾਦੀ ਹਾਂ ਕਿ ਬੱਚੇ ਮਿਡ ਡੇ ਮੀਲ ਖਾ ਕੇ ਉਹਨਾਂ ਨੂੰ ਪੌਸ਼ਟਿਕ ਆਹਾਰ ਮਿਲਦਾ ਹੈ ਤੇ ਉਹਨਾਂ ਦੀ ਗਰੋਥ ਜਿਹੜੀ ਆ ਉਹ ਪ੍ਰੋਪਰ ਹੁੰਦੀ ਹੈ। ਧੰਨਵਾਦ।
ਗਰਮੀ ਦੀ ਛੁੱਟੀਆਂ ਤੋਂ ਬਾਅਦ ਅੱਜ ਕਰੀਬ 1 ਮਹੀਨੇ ਬਾਅਦ ਸਾਰੇ ਸਕੂਲ ਖੁੱਲ੍ਹ ਗਏ ਨੇ ਤੇ ਬੱਚਿਆਂ 'ਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਤੇ ਜੇਕਰ ਗੱਲ ਸਕੂਲ ਪ੍ਰਬੰਧਨ ਦੀ ਕਰੀਏ ਤਾਂ ਸਕੂਲ ਪ੍ਰਬੰਧਨ ਵੱਲੋਂ ਵੀ ਅੱਜ ਦੇ ਦਿਨ ਨੂੰ ਕਿਸੇ ਉਤਸ਼ਾਹ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ, ਜਿਸ ਦੇ ਚਲਦਿਆਂ ਕਿ ਸਰਕਾਰੀ ਸਕੂਲਾਂ ਵਿਖੇ ਸਵੇਰੇ ਬੱਚਿਆਂ ਦਾ ਸਵਾਗਤ ਕੀਤਾ ਗਿਆ ਤੇ ਉਸ ਤੋਂ ਬਾਅਦ ਬੱਚਿਆਂ ਦੇ ਵਿੱਚ ਵੱਖੋ-ਵੱਖ ਐਕਟੀਵਿਟੀਜ਼ ਜਿਹੜੀਆਂ ਨੇ ਉਹ ਕਰਵਾਈ ਗਈਆਂ ਨੇ, ਤਾਂ ਜੋ ਬੱਚੇ ਆਪਣੇ ਆਪ ਨੂੰ ਹੌਲਾ ਮਹਿਸੂਸ ਕਰ ਸਕਣ ਅਤੇ ਪੜ੍ਹਾਈ ਵੱਲ ਵੱਧ ਤੋਂ ਵੱਧ ਧਿਆਨ ਦੇ ਸਕਣ। ਤੇ ਉੱਥੇ ਹੀ ਜੇਕਰ ਅਸੀਂ ਗੱਲ ਕਰੀਏ ਬੱਚਿਆਂ ਦੇ ਵਿੱਚ ਐਕਟੀਵਿਟੀ ਜਿਹੜੀ ਕਰਵਾਈ ਗਈ ਹੈ, ਉੱਥੇ ਹੀ ਅੱਜ ਪਹਿਲੇ ਦਿਨ ਮਿਡ ਡੇ ਮੀਲ ਵੰਡਿਆ ਗਿਆ ਤੇ ਇਸ ਦੇ ਨਾਲ ਹੀ ਸਕੂਲ ਦੇ ਛੁੱਟੀਆਂ ਤੋਂ ਬਾਅਦ ਬੱਚਿਆਂ ਦੇ ਵਿੱਚ ਜਿਹੜਾ ਹੈ ਸਕੂਲ ਪਹੁੰਚਣ ਤੇ ਸਕੂਲ ਪ੍ਰਬੰਧਨ ਵੱਲੋਂ ਬੱਚਿਆਂ ਨੂੰ ਬ੍ਰੈਡ ਪਕੌੜੇ ਜਿਹੜੇ ਨੇ ਤੇ ਹੋਰ ਸਮਾਨ ਦਿੱਤਾ ਗਿਆ। ਤੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਕੂਲ ਪ੍ਰਬੰਧਨ ਦੀ ਪ੍ਰਿੰਸੀਪਲ ਨੇ ਦੱਸਿਆ ਹੈ ਕਿ ਅੱਜ ਇੱਕ ਮਹੀਨੇ ਬਾਅਦ ਸਕੂਲ ਖੋਲ੍ਹਿਆ ਗਿਆ ਹੈ ਤਾਂ ਸਾਨੂੰ ਵਿਭਾਗ ਵੱਲੋਂ ਖਾਸ ਹਦਾਇਤਾਂ ਦਿੱਤੀਆਂ ਗਈਆਂ ਸੀ ਕਿ ਇਸ ਦਿਨ ਨੂੰ ਖਾਸ ਬਣਾਇਆ ਜਾਵੇ ਤੇ ਤਿਉਹਾਰ ਦੀ ਤਰ੍ਹਾਂ ਮਨਾਇਆ ਜਾਵੇ, ਜਿਸ ਦੇ ਚਲਦੇ ਉਹਨਾਂ ਵੱਲੋਂ ਜਿੱਥੇ ਬੱਚਿਆਂ ਦੇ ਵਿੱਚ ਵੱਖੋ-ਵੱਖ ਐਕਟੀਵਿਟੀਜ਼ ਜਿਹੜੀਆਂ ਨੇ ਉਹ ਕਰਵਾਈ ਗਈਆਂ ਨੇ ਤੇ ਉੱਥੇ ਹੀ ਬੱਚਿਆਂ ਨੂੰ ਹੌਲਾ ਮਹਿਸੂਸ ਕਰਨ ਤੇ ਪੜ੍ਹਾਈ ਤੇ ਵੱਧ ਤੋਂ ਵੱਧ ਧਿਆਨ ਦੇਣ ਦੇ ਲਈ ਵੀ ਪ੍ਰੇਰਿਤ ਕੀਤਾ ਜਾ ਰਿਹਾ ਹੈ। ਹੋਰ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ ਪ੍ਰਿੰਸੀਪਲ ਨੀਲਮ ਸ਼ਿਖਾ ਨੇ, ਆਓ ਦੇਖਦੇ ਹਾਂ।
ਨਮਸਕਾਰ ਜੀ, ਮੈਂ ਪ੍ਰਿੰਸੀਪਲ ਨੀਲਮ ਸ਼ਿਖਾ, ਸ਼ਹੀਦ ਮੱਖਣ ਸਿੰਘ ਗਵਰਨਮੈਂਟ ਗਰਲ ਸਕੂਲ ਪਠਾਨਕੋਟ। ਅੱਜ ਪੂਰੇ ਮਹੀਨੇ ਦੇ ਬਾਅਦ ਸਕੂਲ ਲੱਗਿਆ ਤੇ ਬੱਚਿਆਂ ਦੇ ਵਿੱਚ ਬਹੁਤ ਹੀ ਉਤਸ਼ਾਹ ਨਜ਼ਰ ਆਇਆ। ਸਾਨੂੰ ਪਹਿਲਾਂ ਹੀ ਡਿਪਾਰਟਮੈਂਟ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਸੀਗੀਆਂ ਕਿ ਇਹ ਜਿਹੜਾ ਪਹਿਲਾ ਦਿਨ ਹੈ ਬੱਚਿਆਂ ਦੇ ਵਾਸਤੇ, ਇਹ ਤਿਉਹਾਰ ਦੇ ਵਾਂਗ ਮਨਾਇਆ ਜਾਏ। ਇਸੇ ਇੰਸਟਰਕਸ਼ਨ ਦੇ ਗਾਈਡਲਾਈਨ ਦੇ ਤਹਿਤ ਅਸੀਂ ਸਵੇਰ ਦੀਆਂ ਬੱਚਿਆਂ ਨੂੰ ਵੱਖ-ਵੱਖ ਤਰ੍ਹਾਂ ਦੀ ਐਕਟੀਵਿਟੀ ਕਰਾਈਆਂ, ਜਿਵੇਂ ਸਵੇਰ ਦੀ ਸਭਾ ਤੋਂ ਹੀ ਬੱਚਿਆਂ ਨੂੰ ਇੱਕ ਡਾਕਟਰਸ ਡੇ ਦੇ ਉੱਪਰ ਗ੍ਰੈਟੀਟਿਊਡ ਵਿਅਕਤ ਕਰਨ ਦੇ ਵਾਸਤੇ ਸਪੀਚ ਕਰਵਾਈ ਗਈ। ਬੱਚਿਆਂ ਦਾ ਇੱਕ ਫੋਟੋ ਬੂਥ ਬਣਾਇਆ ਗਿਆ, ਜਿਹਦੇ ਵਿੱਚ ਬੱਚਿਆਂ ਨੂੰ ਸਕੂਲ ਆਉਣ ਤੇ ਉਹਨਾਂ ਨੂੰ welcome ਕੀਤਾ ਗਿਆ ਤੇ ਉਹਨਾਂ ਦੀਆਂ ਸੈਲਫੀ ਲੈ ਕੇ ਫੋਟੋ ਖਿਚਵਾਈਆਂ ਗਈਆਂ। ਬੱਚਿਆਂ ਦੀ ਵੱਖ-ਵੱਖ ਗੇਮਾਂ ਕਰਵਾਈਆਂ ਗਈਆਂ, ਜਿਹਦੇ ਵਿੱਚ ਸਪੂਨ ਰੇਸ ਸੀ, ਮਿਊਜ਼ੀਕਲ ਚੇਅਰ ਗੇਮ ਸੀ ਤੇ ਹੋਰ ਬੈਲੂਨ ਫਾਈਟਿੰਗ ਦੀ ਗੇਮ ਕਰਵਾਈ ਗਈ। ਇਸ ਤੋਂ ਇਲਾਵਾ ਬੱਚਿਆਂ ਦਾ ਡਾਂਸ ਪ੍ਰਤੀਯੋਗਤਾ ਵੀ ਕਰਵਾਈ ਗਈ ਔਰ ਵੱਖ-ਵੱਖ ਤਰ੍ਹਾਂ ਦੀਆਂ ਮਨੋਰੰਜਕ ਗੇਮਾਂ ਕਰਵਾ ਕੇ ਬੱਚਿਆਂ ਕੋਲੋਂ ਕਾਰਡ ਬਣਾਏ ਗਏ, ਪੋਸਟਰ ਬਣਵਾਏ ਗਏ ਬੱਚਿਆਂ ਨੂੰ। ਇਹ ਸਾਰਾ ਜਿਹੜਾ ਉਪਰਾਲਾ ਕੀਤਾ ਗਿਆ, ਇਸ ਕਰਕੇ ਕੀਤਾ ਗਿਆ ਕਿ ਬੱਚਿਆਂ ਨੇ ਜਦੋਂ ਪੂਰੇ ਮਹੀਨੇ ਦੇ ਬਾਅਦ ਸਕੂਲ ਆਉਣਾ ਹੈ, ਉਹ ਕਿਸੇ ਵੀ ਤਰ੍ਹਾਂ ਦੀ ਸਟ੍ਰੈਸ ਦੇ ਵਿੱਚ ਨਾ ਆਉਣ, ਸਗੋਂ ਉਹ ਖੁਸ਼ ਹੋ ਕੇ ਸਕੂਲ ਆਉਣ, ਉਹਨਾਂ ਦੇ ਬਾਕੀ ਬੱਚਿਆਂ ਨੂੰ ਵੀ ਮੋਟੀਵੇਟ ਕਰਨ, ਜੋ ਅੱਜ ਸਕੂਲ ਨਹੀਂ ਆਏ, ਉਹ ਵੀ ਉਹਨਾਂ ਨੂੰ ਸਕੂਲ ਆਉਣ ਲਈ ਪ੍ਰੇਰਿਤ ਕਰ ਸਕਣ।
ਮਿਡ ਡੇ ਮੀਲ ਦੇ ਵਿੱਚ ਕਿੱਦਾਂ ਰਿਹਾ?
ਮਿਡ ਡੇ ਮੀਲ ਦਾ ਸਰਕਾਰ ਵੱਲੋਂ ਬਹੁਤ ਹੀ ਚੰਗਾ ਉਪਰਾਲਾ ਕੀਤਾ ਗਿਆ। ਮਿਡ ਡੇ ਮੀਲ ਵਾਸਤੇ ਬੜਾ ਅੱਛਾ ਮੈਨੂ ਹੈ। ਸੋਮਵਾਰ ਨੂੰ ਮਿਡ ਡੇ ਮੀਲ ਦੇ ਬੱਚਿਆਂ ਨੂੰ ਦਾਲ ਤੇ ਰੋਟੀ ਦਿੱਤੀ ਜਾਂਦੀ ਹੈ, ਮੰਗਲਵਾਰ ਨੂੰ ਰਾਜਮਾਂਹ ਚਾਵਲ, ਬੁੱਧਵਾਰ ਨੂੰ ਕਾਲੇ ਚਨੇ ਜਾਂ ਚਿੱਟੇ ਚਨੇ ਨਾਲ ਪੂਰੀ ਜਾਂ ਫੁਲਕਾ, ਔਰ ਵੀਰਵਾਰ ਨੂੰ ਪਕੌੜਿਆਂ ਵਾਲੀ ਕੜ੍ਹੀ ਦੇ ਨਾਲ ਚਾਵਲ, ਸ਼ੁੱਕਰਵਾਰ ਨੂੰ ਮੌਸਮੀ ਸਬਜ਼ੀ ਤੇ ਨਾਲ ਰੋਟੀ ਹੈ, ਸ਼ਨੀਵਾਰ ਫਿਰ ਦਾਲ ਰੋਟੀ ਹੈ ਔਰ ਨਾਲ ਇੱਕ ਮੌਸਮੀ ਫਲ ਪੈਂਦਾ। ਮੰਗਲਵਾਰ ਦਿਨ ਜਾਂ ਸ਼ਨੀਵਾਰ ਦਿਨ ਕਿਸੇ ਦਿਨ ਅਸੀਂ ਇੱਕ ਦਿਨ ਬੱਚਿਆਂ ਨੂੰ ਖੀਰ ਵੀ ਦੇਣੀ ਹੁੰਦੀ ਹੈ। ਜਦੋਂ ਕੋਈ ਸਪੈਸ਼ਲ ਤਿਉਹਾਰ ਹੁੰਦਾ ਜਾਂ ਕੋਈ ਦਿਨ ਮਨਾਉਣਾ ਹੁੰਦਾ, ਅਸੀਂ ਬੱਚਿਆਂ ਨੂੰ ਕੋਈ ਸਪੈਸ਼ਲ ਆਈਟਮ ਦਿੰਦੇ ਹਾਂ। ਅੱਜ ਅਸੀਂ ਬੱਚਿਆਂ ਨੂੰ ਸਪੈਸ਼ਲ ਇਸ ਵਾਸਤੇ ਪਕੌੜੇ ਬਣਾਏ ਆ ਨਾਲ ਤੇ ਨਾਲ ਬੱਚਿਆਂ ਨੂੰ ਕੜਾਹ ਬਣਾ।